ਕੁਛ ਕੁ ਇੱਕ ਚਾਰਟ ਉਹਨਾਂ ਨੇ ਬਣਾ ਕੇ ਰੱਖਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਚਾਰਟ ਦੇ ਜ਼ਰੀਏ ਉਹ ਅੱਜ ਸ਼ੂਗਰ ਦੀ ਬਿਮਾਰੀ ਦੀ ਪੋਲ ਖੋਲ੍ਹਣ ਵਾਲੇ ਨੇ ਤੇ ਸ਼ੂਗਰ ਦੀ ਬਿਮਾਰੀ ਨੂੰ ਲੈ ਕੇ ਜਿਹੜੇ ਲੋਕ ਮਰੀਜ਼ਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਨੇ, ਮਿਸਗਾਈਡ ਕਰਦੇ ਨੇ, ਅੱਜ ਉਹਨਾਂ ਤੋਂ ਵੀ ਉਹ ਉਹਨਾਂ ਗੱਲਾਂ ਬਾਤਾਂ ਤੋਂ ਵੀ ਪਰਦਾ ਚੁੱਕਣ ਵਾਲੇ। ਤਿੰਨ ਚਮਚਿਆਂ ਨਾਲ ਸ਼ੂਗਰ ਦਾ ਨਾਮੋ ਨਿਸ਼ਾਨ ਜਿਹੜਾ ਜ਼ਿਆਦਾਤਰ ਮਿਟ ਜਾਏਗਾ।
ਮਿਟ ਜਾਏਗਾ ਜੀ, ਬਿਲ- ਬਿਲਕੁਲ। ਇਹ ਸ਼ੂਗਰ ਅਸਲ 'ਚ ਕੀ ਹੈਗਾ, ਸਾਡੇ ਅੰਦਰ ਇਹ ਬਿਮਾਰੀ ਜਿਹੜੀ ਹੈ ਨਾ, ਇਹ ਐਂ ਲਾ ਲਓ ਵਹਿਮਾਂ ਨੇ ਸਾਨੂੰ ਇਹ ਬਿਮਾਰ ਬਣਾਤਾ ਹੋਇਆ।
ਇਹ ਕੀ ਨੁਸਖਾ ਫਾਰਮੂਲਾ ਜੀ ਫਿਰ? ਤੁਸੀਂ ਕਹਿ ਰਹੇ ਹੋ ਕਿ ਨੱਬੇ ਫੀਸਦ ਲੋਕਾਂ ਦੀ ਸ਼ੂਗਰ ਹੈਗੀ ਹੈ ਜਿਹੜੀ, ਉਹ ਇਹ ਨੁਸਖੇ ਜ਼ਰੀਏ ਹੀ ਠੀਕ ਕੀਤੀ ਜਾ ਸਕਦੀ ਹੈ।
ਇਹਨੂੰ ਵੀ ਕੁੱਟ ਲਿਆ ਤੇ ਤੁਸੀਂ ਇਹਨੂੰ ਵੀ ਕੁੱਟ ਲਿਆ ਚੰਗੀ ਤਰ੍ਹਾਂ। ਸ਼ੂਗਰ ਨੂੰ ਤਾਂ ਵਰਲਡ ਵਾਈਡ ਦੇਖਿਆ ਜਾਏ ਤਾਂ ਡਬਲਿਊ ਐਚ ਓ ਨੇ ਬਿਮਾਰੀ ਘੋਸ਼ਿਤ ਕੀਤਾ ਵੀ ਨਹੀਂ ਹਾਲੇ ਤੱਕ। ਆਸ਼ਮ ਸੁਖਮ ਤੇ ਸੁਪਨ ਸੁਖਮ, ਮਤਲਬ ਜਿਹੜੇ ਲੋਕ ਖਾਣਾ ਵਧੀਆ ਪਸੰਦ ਕਰਦੇ ਆ ਤੇ ਰੈਸਟ ਕਰਨਾ ਪਸੰਦ ਕਰਦੇ, ਉਹਨਾਂ ਲੋਕਾਂ ਨੂੰ ਸ਼ੂਗਰ ਹੋਣੀ ਹੀ ਹੋਣੀ ਹੈ। ਜੇ ਤੁਸੀਂ ਸ਼ੂਗਰ ਨੂੰ ਹੰਡਰਡ ਪਰਸੈਂਟ, ਉਹ ਥੱਲੇ ਵਾਲੇ ਤਿੰਨ ਜਿਹੜੇ ਨੇ ਟੈਸਟ, ਚਾਰ, ਪੰਜ ਤੇ ਛੇ ਨੰਬਰ, ਇਹੀ ਦੁਨੀਆ ਨੂੰ ਪਤਾ ਨੇ, ਇਹੀ ਟੈਸਟ ਡਾਕਟਰ ਕਰਾਉਂਦੇ ਆ, ਇਹਦੇ ਉੱਤੇ ਹੀ ਸਾਰੀ ਬਿਜ਼ਨਸ ਦੀ ਗੇਮ ਘੁੰਮਦੀ ਹੈ।
ਹੂੰ ਚਾਰ ਪੰਜ ਛੇ। ਹੂੰ ਇਹ ਤਾਂ ਤੁਸੀਂ ਨਵੇਂ ਟੈਸਟ ਕੱਢ ਲਿਆ ਜੀ।
ਮੈਂ ਨਹੀਂ ਲਿਆ ਜੀ, ਇਹ ਟੈਸਟ ਅੱਜ ਤੋਂ ਵੀਹ ਸਾਲ ਪਹਿਲਾਂ ਦੇ ਬਣੇ ਹੋਏ ਆ, ਬਟ ਅੱਜ ਤੱਕ ਡਾਕਟਰਾਂ ਨੇ ਲਾ ਲਓ ਜਾਂ ਮੈਂ ਹੁਣ ਨਾਮ ਨਹੀਂ ਲੈ ਸਕਦਾ ਇੱਥੇ ਕਿਸੇ ਵੀ ਦਾ, ਇਹ ਟੈਸਟ ਤੁਸੀਂ ਗੂਗਲ ਤੇ ਜਾ ਕੇ ਸਰਚ ਕਰੋ, ਇਹ ਸਾਰੇ ਟੈਸਟ ਤੁਹਾਨੂੰ ਮਿਲਣਗੇ ਔਰ ਇਹ ਬਿਲਕੁਲ ਕਲੀਅਰੈਂਸ ਕਰ ਦਿੰਦੇ ਆ ਕਿ ਤੁਹਾਨੂੰ ਸ਼ੂਗਰ ਹੈ, ਜੈਨੂਅਨ ਸ਼ੂਗਰ ਹੈ ਜਾਂ ਨਹੀਂ ਹੈ। ਮੈਂ ਇੱਥੇ ਬੈਠਾ ਇਸ ਚੀਜ਼ ਦਾ ਦਾਅਵਾ ਕਰਦਾ ਕਿ ਨੱਬੇ ਪਰਸੈਂਟ ਪੇਸ਼ੈਂਟ ਇਹਦੇ ਚੋਂ ਪਾਸ ਹੋਣਗੇ, ਸ਼ੂਗਰ ਕਿਸੇ ਨੂੰ ਮਿਲੇਗੀ ਨਹੀਂ। ਉਹ ਖਾਮਖਾਹ 'ਚ ਦਵਾਈਆਂ ਖਾ ਰਹੇ ਨੇ, ਜਿਹਦੇ ਦਵਾਈਆਂ ਦੀ ਲੋੜ ਹੀ ਨਹੀਂ ਬੋਡੀ ਨੂੰ, ਜਿਸ ਸਾਲਟ ਦੀ ਲੋੜ ਹੀ ਨਹੀਂ ਬੋਡੀ ਨੂੰ, ਉਹ ਆਪਣੇ ਅੰਦਰ ਪਾਇਆ ਜਾ ਰਿਹਾ। ਇਹ ਅਸੀਂ ਇਸ ਲਈ ਰੱਖਿਆ ਹੈ ਕਿ ਜਿਨ੍ਹਾਂ ਲੋਕਾਂ ਨੇ ਸਾਰਾ ਸਰੀਰ ਆਪਣਾ ਤਹਿਸ ਨਹਿਸ ਕਰ ਰਿਹਾ, ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਨੇ ਸ਼ੂਗਰ ਦੀ ਦਵਾਈ ਖਾਂਦਿਆਂ ਨੂੰ, ਬਾਹਰੀ ਚੀਜ਼ਾਂ ਖਾਂਦਿਆਂ ਨੂੰ, ਉਹਨਾਂ ਨੂੰ ਕਾਊਂਟਰ ਕਰਨ ਦੇ ਲਈ ਇਹ ਕੈਪਸੂਲ ਔਰ ਉਹ ਜਿਹੜੀ ਆਹ ਤੁਹਾਡੇ ਸਾਹਮਣੇ ਪਈ ਹੈ ਡਾਇਬਟੀਜ਼ ਦੀ ਮੈਡੀਸਨ।
ਸ਼ੂਗਰ ਅਸਲ 'ਚ ਦੋ ਸੌ ਸਵਾ ਦੋ ਸੌ ਤੱਕ ਨੂੰ ਵੀ ਅਸੀਂ ਸ਼ੂਗਰ ਨਹੀਂ ਮੰਨਦੇ, ਖਾਣਾ ਖਾ ਕੇ ਜਿਹੜੀ ਹੁੰਦੀ ਹੈ।
ਕੀ ਕਹਿ ਰਹੇ ਹੋ? ਇੱਕ ਵਾਰ ਰਿਪੀਟ ਕਰਿਓ ਜ਼ਰਾ ਕੈਮਰੇ ਸਾਹਮਣੇ।
ਬਿਲਕੁਲ, ਦੋ ਸੌ ਸਵਾ ਦੋ ਸੌ ਤੱਕ ਸ਼ੂਗਰ ਮੰਨਣੀ ਹੀ ਨਹੀਂ ਚਾਹੀਦੀ। ਸਾਡੀ ਬਾਡੀ ਦੇ ਅੰਦਰ ਜਿਹੜਾ ਨਾ ਸਿਸਟਮ ਹੀ ਇੱਦਾਂ ਦਾ ਕਿ ਤੁਸੀਂ ਵੱਧ ਖਾ ਲਈ, ਉਹ ਸਾਰਾ ਦਿਨ ਤੈਰਦੀ ਰਹੇਗੀ।
ਤੇ ਫਿਰ ਜਿਹੜਾ ਇੱਕ ਸੌ ਇੱਕ ਸੌ ਵੀਹ ਨੂੰ ਜਿਹੜਾ ਕਹਿੰਦੇ ਨੇ ਜੀ, ਉਹ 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 ਕੀ ਹੈ ਜੀ?
ਉਹ ਜਸਟ ਆਪਾਂ ਉਹੀ ਤਾਂ ਗੱਲ ਕਰ ਰਹੇ ਹਾਂ, ਜਸਟ ਇੱਕ ਬਿਜ਼ਨਸ ਹੈ ਔਰ ਉਸ ਨੂੰ ਹੀ ਠੀਕ ਕਰਨ ਦਾ ਇਹ ਜਿਹੜਾ ਅੱਜ ਤਰੀਕਾ ਅਸੀਂ ਦੇਣਾ ਹੈ ਤੁਹਾਨੂੰ, ਤਾਂ ਕਿ ਜਿਹੜੀ ਤੁਸੀਂ ਆਪਣੇ ਪਾਰਟਨਰ ਦੇ ਨਾਲ ਇੰਜੋਏ ਵਧੀਆ ਤਰੀਕੇ ਨਾਲ ਕਰ ਸਕੋ ਤੇ ਉਹਦੇ ਹਾਂ ਸ਼ੂਗਰ ਵਾਲੇ ਵੀ, ਕਿਉਂਕਿ ਸ਼ੂਗਰ ਵਾਲਿਆਂ ਦਾ ਸਭ ਤੋਂ ਜ਼ਿਆਦਾ ਇਫੈਕਟ ਇਹਦੇ ਤੇ ਹੁੰਦਾ।
ਸ਼ੂਗਰ ਵਾਲੇ ਵੀ।
ਸਾਡਾ ਟ੍ਰਾਈਗਲਿਸਰਾਈਡ ਵੱਧ ਰਿਹਾ, ਜਿਹਦੇ ਨਾਲ ਸਾਡਾ ਕੋਲੇਸਟ੍ਰੋਲ ਵੱਧ ਰਿਹਾ, ਜਿਹਦੇ ਨਾਲ ਸਾਡਾ ਖੂਨ ਗਾੜਾ ਹੋ ਰਿਹਾ। ਫਿਰ ਉਹ ਖੂਨ ਗਾੜੇ ਨੂੰ ਠੀਕ ਕਰਨ ਦੀ ਇੱਕ ਗੋਲੀ ਫਿਰ ਤੁਹਾਨੂੰ ਲੱਗ ਜਾਣੀ ਹੈ ਦੋ ਚਾਰ ਸਾਲਾਂ ਦੇ ਅੰਦਰ ਅੰਦਰ। ਇੰਨੀ ਕੁ ਹਲਦੀ ਰੱਖਣੀ ਹੈ, ਠੀਕ ਹੈ, ਥੋੜ੍ਹੀ ਜ਼ਿਆਦਾ ਵੀ ਲੈ ਸਕਦੇ ਹੋ। ਤੇ ਇਹਦੀਆਂ ਚਾਰ ਚੁੰਡੀਆਂ ਜਾਂ ਪੰਜ ਚੁੰਡੀਆਂ ਮੰਨ ਕੇ ਚੱਲੋ ਮੋਟੀਆਂ, ਠੀਕ ਹੈ। ਇਹਨੂੰ ਆਪਸ ਦੇ ਵਿੱਚ ਐਂ ਕਰਕੇ ਮਿਕਸ ਕਰਨਾ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੜੀ ਬੂਟੀਆਂ ਨਾਲ ਗੱਲਾਂ ਬਾਤਾਂ ਕਰਨ ਵਾਲੇ vaid ਡਾਕਟਰ ਗੁਰਮੀਤ ਸਿੰਘ ਹੋਰਾਂ ਕੋਲ, ਜਿਹੜੇ ਅੱਜ ਸ਼ੂਗਰ ਦੇ ਉੱਤੇ, ਸ਼ੂਗਰ ਦੀ ਬਿਮਾਰੀ ਦਾ ਅਸੀਂ ਕਹਿ ਲਈਏ ਕਿ ਬਹੁਤ ਸਾਰੀਆਂ ਜਿਹੜੇ ਵਹਿਮ ਭਰਮ ਔਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੋਂ ਪਰਦਾ ਚੁੱਕਣ ਵਾਲੇ ਨੇ। ਕੁਝ ਕੁ ਇੱਕ ਚਾਰਟ ਉਹਨਾਂ ਨੇ ਬਣਾ ਕੇ ਰੱਖਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਚਾਰਟ ਦੇ ਜ਼ਰੀਏ ਉਹ ਅੱਜ ਸ਼ੂਗਰ ਦੀ ਬਿਮਾਰੀ ਦੀ ਪੋਲ ਖੋਲ੍ਹਣ ਵਾਲੇ ਨੇ ਤੇ ਸ਼ੂਗਰ ਦੀ ਬਿਮਾਰੀ ਨੂੰ ਲੈ ਕੇ ਜਿਹੜੇ ਲੋਕ ਮਰੀਜ਼ਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਨੇ, ਮਿਸਗਾਈਡ ਕਰਦੇ ਨੇ, ਅੱਜ ਉਹਨਾਂ ਤੋਂ ਵੀ ਉਹ ਉਹਨਾਂ ਗੱਲਾਂ ਬਾਤਾਂ ਤੋਂ ਵੀ ਪਰਦਾ ਚੁੱਕਣ ਵਾਲੇ ਨੇ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਅਸੀਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv Punjabi ਤੇ ਇੱਕ ਵਾਰ ਫੇਰ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਸਾਰੇ ਵੇਖ ਰਹੇ ਹਕੀਕਤ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸ਼ੂਗਰ ਦੇ ਉੱਤੇ ਸ਼ੂਗਰ ਏਡੀ ਵੱਡੀ ਬਿਮਾਰੀ ਹੈ ਨਹੀਂ ਜਿੰਨੀ ਵੱਡੀ ਉਸ ਨੂੰ ਬਣਾ ਦਿੱਤਾ ਗਿਆ, ਔਰ ਤੁਸੀਂ ਤਾਂ ਇੱਥੇ ਤੱਕ ਕਹਿ ਰਹੇ ਹੋ ਵੀ ਸ਼ੂਗਰ ਕੋਈ ਬਿਮਾਰੀ ਹੀ ਨਹੀਂ ਹੈ ਜੀ।
ਨਹੀਂ, ਸ਼ੂਗਰ ਨੂੰ ਤਾਂ ਵਰਲਡ ਵਾਈਡ ਦੇਖਿਆ ਜਾਏ ਤਾਂ ਡਬਲਿਊ ਐਚ ਓ ਨੇ ਬਿਮਾਰੀ ਘੋਸ਼ਿਤ ਕੀਤਾ ਵੀ ਨਹੀਂ ਹਾਲੇ ਤੱਕ, ਡਿਜ਼ੀਜ਼ ਦੀ ਸ਼੍ਰੇਣੀ 'ਚ ਇਹਨੂੰ ਨਹੀਂ ਰੱਖਿਆ ਗਿਆ।
ਅੱਛਾ, ਓਕੇ
ਇਹ ਲਾਈਫ ਸਟਾਈਲ ਦੀ ਜਿਹੜੀ ਸਾਡੀ ਸੈਟਿੰਗ ਨਾ ਹੋਣ ਕਰਕੇ ਇਹ ਸਾਡੇ ਸਰੀਰ ਦੇ ਅੰਦਰ ਕੁਛ ਚੇਂਜਿਸ ਹੁੰਦੇ ਆ, ਨਾ ਕਿ ਇਹ ਬਿਮਾਰੀ ਹੁੰਦੀ ਹੈ।
ਓਕੇ,
ਚੇਂਜਿਸ ਹੈ, ਓਨਲੀ ਚੇਂਜਿਸ, ਇਹ ਬਿਮਾਰੀ ਬਿਲਕੁਲ ਨਹੀਂ ਹੈਗੀ। ਇਸ ਕਰਕੇ ਇਹਨੂੰ ਅਸੀਂ ਸ਼ੂਗਰ ਨੂੰ ਬਿਮਾਰੀ ਮੰਨਦੇ ਹੀ ਨਹੀਂ ਤੇ ਨਾ ਹੀ ਇਹ ਕਦੇ ਬਿਮਾਰੀ ਕੋਈ ਅੱਜ ਕੱਲ੍ਹ ਅੱਜ ਤੱਕ ਹੋਈ ਹੈ।
ਓਕੇ,
ਪਰਮੇਹ ਰੋਗ ਜਿਹੜਾ ayurveda ਦੇ ਅੰਦਰ ਕਿਹਾ ਗਿਆ, ਪਰਮੇਹ ਦੇ ਜਿਹੜੇ ਨੇ ਉਹ ਲਗਭਗ ਵੀਹ ਪ੍ਰਕਾਰ ਬੋਲੇ ਗਏ ਨੇ, ਦਸ ਪ੍ਰਕਾਰ ਬੋਲੇ ਗਏ ਨੇ ਕਫਜ ਪਰਮੇਹ ਦੇ। ਤੇ ਕਫ ਤੋਂ ਹੋਣ ਵਾਲਾ, ਕਫ ਮਤਲਬ ਸਰਦੀ ਖਾਂਸੀ ਵਾਲਾ ਕਫ ਨਹੀਂ ਮੈਂ ਕਹਿ ਰਿਹਾ, ਜਿਹੜੀ ਸਰੀਰ 'ਚ ਪ੍ਰਕਿਰਤੀਆਂ ਹੁੰਦੀਆਂ ਨੇ ਵਾਤ, ਪਿੱਤ ਔਰ ਕਫ।
ਉਹ ਕੀ ਹੁੰਦਾ ਜੀ? ਓਕੇ,
ਇਹਨਾਂ ਤਿੰਨਾਂ ਤੋਂ ਰਿਲੇਟਡ। ਕਫ ਇੱਕ ਪ੍ਰਕਿਰਤੀ ਹੁੰਦੀ ਹੈ ਤੇ ਉਸ ਪ੍ਰਕਿਰਤੀ ਵਾਲੇ ਬੰਦੇ ਨੂੰ ਜਿਹੜੇ ਪ੍ਰਮੇਹ ਹੁੰਦੇ ਨੇ, ਉਹਨਾਂ ਦੇ ਵਿੱਚ ਮਧੂਮੇਹ ਆਉਂਦਾ। ਇਹ ਜਿਹੜੇ ਯਾਨੀ ਕਿ ਸਾਧਿਆ ਹੈ, ਇਹਨੂੰ ਠੀਕ ਕੀਤਾ ਜਾ ਸਕਦਾ। ਤੇ ਦੂਸਰੀ ਆ ਗਈ ਪਿੱਤ ਪਰਮੇਹ। ਪਿੱਤ ਪਰਮੇਹ ਦੇ ਵਿੱਚ ਛੇ ਪ੍ਰਕਾਰ ਨੇ। ਉਹ ਜਿਹੜੇ ਨੇ ਯਾਪਿਆ ਬੋਲੇ ਨੇ, ਯਾਨੀ ਕਿ ਥੋੜ੍ਹਾ ਜਿਹਾ ਮੁਸ਼ਕਲ ਨਾਲ ਠੀਕ ਹੋ ਜਾਂਦੇ ਆ।
ਲੇਕਿਨ ਠੀਕ ਹੋ ਜਾਂਦੇ।
ਤੇ ਵਾਤਜ ਪਰਮੇਹ ਜਿਹੜੇ ਨੇ ਉਹ ਬਹੁਤ ਔਖੇ ਠੀਕ ਹੁੰਦੇ ਨੇ, ਉਹਨਾਂ ਨੂੰ ਬੋਲਿਆ ਗਿਆ ਕ੍ਰਿਚ ਸਾਧਿਆ, ਯਾਨੀ ਬਹੁਤ ਮੁਸ਼ਕਲ ਨਾਲ ਠੀਕ ਹੋਣ ਵਾਲੇ। ਇਹਦੇ 'ਚ ਹੁਣ ਜਿਹੜਾ ਕਿਉਂਕਿ ਆਹ ਜਿਹੜਾ ਮਧੂਮੇਹ ਵਾਲਾ ਪਰਮੇਹ ਹੈ, ਇਹ ਕਫ ਦੀ ਸ਼੍ਰੇਣੀ 'ਚ ਆਉਂਦਾ ਹੈ। ਇਹਦੇ 'ਚ ਮਹਰਸ਼ੀ ਵਾਗਭੱਟ ਜਿਹੜੇ ਨੇ ਆਪਣੇ ਹੋਏ ਨੇ, ਉਹਨਾਂ ਨੇ ਲਿਖਿਆ ਪ੍ਰਮੇਹ ਹੇਤੂ ਕਫ ਕ੍ਰਿਚ ਸਰਵਮ। ਜਿਹੜੇ ਪ੍ਰਮੇਹ ਦੇ ਸਭ ਤੋਂ ਜ਼ਿਆਦਾ ਹੇਤੂ ਹੁੰਦੇ ਨੇ, ਕਾਰਨ ਹੁੰਦੇ ਨੇ, ਉਹ ਕਫ ਤੋਂ ਹੀ ਰਿਲੇਟਡ ਹੁੰਦੇ ਨੇ। ਤੇ ਇਹਦੇ ਵਿੱਚ ਜਿਹੜੀਆਂ ਨੇ ਬਹੁਤ ਸਾਰੀਆਂ ਜਿਹੜੀਆਂ ਅੱਜ ਕੱਲ੍ਹ ਪੈਥੀਆਂ ਦੇ ਵਿੱਚ ਇਹਦਾ ਟਰੀਟਮੈਂਟ ਜਿਹੜਾ ਉਹ ਦੱਸਿਆ ਜਾ ਰਿਹਾ, ਜਦੋਂ ਕਿ ਇਹ ਰੋਗ ਨਹੀਂ ਹੈਗਾ। ਇਹਦਾ ਇੰਨਾ ਤਗੜਾ ਵੱਡਾ ਬਿਜ਼ਨਸ ਬਣਿਆ ਹੋਇਆ, ਇੰਡਸਟਰੀ ਜਿਹੜੀ ਇੰਨੀ ਵੱਧ ਫੁੱਲ ਰਹੀ ਹੈ, ਜਦੋਂ ਕਿ ਇਹ ਰੋਗ ਨਹੀਂ ਹੈਗਾ। ਇਹਨੂੰ ਰੋਗ ਮੰਨਣ ਦੀ ਜਿਹੜੀ ਹੈ ਉਹ ਗਲਤੀ ਲੋਕ ਬਿਲਕੁਲ ਨਾ ਕਰਨ, ਮੈਂ ਸ਼ਰੇਆਮ ਕਹਿ ਰਿਹਾ।
ਤੇ ਫਿਰ ਸ਼ੂਗਰ ਹੁੰਦਾ ਕੀ ਅਗਰ ਰੋਗ ਨਹੀਂ ਹੈਗਾ ਜੀ?
ਹੁੰਦਾ ਕੀ ਐਕਚੁਅਲੀ ਜਿਹੜੇ ਸਾਡੇ ਬਾਡੀ ਦੇ ਅੰਦਰ ਅਸੀਂ ਜਦੋਂ ਵੀ ਕੋਈ ਚੀਜ਼ ਖਾਂਦੇ ਹਾਂ, ਉਹਦੇ ਵਿੱਚੋਂ ਬਾਡੀ ਗਲੂਕੋਜ਼ ਕੱਢਦੀ ਹੈ। ਉਹ ਗਲੂਕੋਜ਼ ਸਾਡੇ ਜਿਹੜੇ ਮਾਈਕਰੋ ਸੈਲਜ਼ ਨੇ ਉਹਨਾਂ ਦੇ ਅੰਦਰ ਐਨਰਜੀ ਪ੍ਰੋਡਿਊਸ ਕਰਨ ਦਾ ਕੰਮ ਕਰਨਾ ਹੁੰਦਾ ਗਲੂਕੋਜ਼ ਨੇ।
ਠੀਕ ਹੈ,
ਬਟ ਜਿਹੜਾ ਜਰੀਆ ਉਹ ਜਰੀਆ ਹੁੰਦਾ ਇਨਸੂਲਿਨ।
ਠੀਕ ਹੈ।
ਇਨਸੂਲਿਨ ਦੇ ਜ਼ਰੀਏ ਉਹ ਜਿਹੜੀ ਸਾਡੀ ਖਾਧੀ ਹੋਈ ਕਾਰਬੋਹਾਈਡਰੇਟਸ ਹੈ ਉਹ ਐਨਰਜੀ ਦੇ ਅੰਦਰ ਕਨਵਰਟ ਹੁੰਦੀ ਹੈ, ਗਲੂਕੋਜ਼ ਦੇ ਅੰਦਰ ਕਨਵਰਟ ਹੁੰਦੀ ਹੈ।
ਉਹ ਕਿਵੇਂ ਜੀ?
ਉਹ ਇਸ ਤਰ੍ਹਾਂ ਜਿਵੇਂ ਲਾ ਲਓ ਤੁਸੀਂ ਹੁਣ ਦੁੱਧ ਤੋਂ ਦਹੀਂ ਬਣਾਉਣਾ ਤੁਸੀਂ, ਤਾਂ ਤੁਹਾਨੂੰ ਇੱਕ ਜਾਮਣ ਦੀ ਲੋੜ ਪੈਂਦੀ ਵਿੱਚ।
ਠੀਕ ਹੈ, ਠੀਕ ਹੈ।
ਕਿਵੇਂ ਕਿਵੇਂ ਦਹੀਂ ਜਮਾਉਂਦੇ ਆਪਾਂ?
ਦੁੱਧ ਨੂੰ ਜਾਮਣ ਲਾ ਦਿੰਦੇ ਜੀ ਅਸੀਂ।
ਜਾਮਣ ਲਾਉਂਦੇ ਲਾਉਂਦੇ ਆ ਨਾ, ਉਹੀ ਚੀਜ਼ ਹੁੰਦੀ ਹੈ ਜਿਹੜੀ ਤੁਸੀਂ ਅੱਜ ਕੈਲਰੀ ਜਾਂ ਤੁਸੀਂ ਲਾ ਲਓ ਬਾਹਰੋਂ ਜਿਹੜੀ ਤੁਸੀਂ ਕਾਰਬੋਹਾਈਡਰੇਟ ਖਾਧੇ ਆ, ਉਹਨੂੰ ਉਹਨੂੰ ਜਿਹੜਾ ਐਨਰਜੀ 'ਚ ਕਨਵਰਟ ਕਰਨਾ, ਉਹਦਾ ਜਿਹੜਾ ਜਰੀਆ ਹੈ ਉਹ ਜਾਮਣ ਹੈ, ਉਹ ਜਾਮਣ ਇਨਸੂਲਿਨ ਹੈ।
ਕੋਈ ਵੀ ਚੀਜ਼ ਖਾਂਦੇ ਹਾਂ ਅਸੀਂ। ਓਕੇ
ਅਤੇ ਉਹ ਸਾਡੀ ਜਿਹੜੀ ਇੱਕ ਸਰੀਰ ਦੇ ਅੰਦਰ ਅਗਨਾਸ਼ਯ ਹਿੰਦੀ 'ਚ ਬੋਲਦੇ ਆ, ਪੈਨਕ੍ਰੀਆਜ਼ ਇੰਗਲਿਸ਼ 'ਚ ਬੋਲਦੇ ਆ, ਪੈਨਕ੍ਰੀਆਜ਼ ਗਲੈਂਡ ਹੁੰਦੀ ਹੈ, ਉਹ ਉਹ ਪ੍ਰੋਡਿਊਸ ਕਰਦੀ ਹੈ।
ਓਕੇ ਓਕੇ,
ਜਿਹੜਾ ਇਨਸੂਲਿਨ ਸਾਡੀ ਫਿਰ ਬਾਡੀ ਦੇ ਅੰਦਰ ਜਾ ਕੇ ਸਾਡੇ ਗਲੂਕੋਜ਼ ਦਾ ਪਾਚਨ ਕਰਕੇ ਉਹਨੂੰ ਐਨਰਜੀ 'ਚ ਕਨਵਰਟ ਕਰਦਾ।
ਕਨਵਰਟ ਕਰ।
ਹੁਣ ਇਹਦੀ ਇੱਕ ਮੈਂ ਹੋਰ ਐਗਜ਼ਾਮਪਲ ਦੇ ਦਾਂ, ਇਹ ਪੜ੍ਹਿਆ ਲਿਖਿਆ ਲਈ ਹੈ। ਜਿਸ ਤਰ੍ਹਾਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸਾਡੇ ਬਾਡੀ ਦੇ ਅੰਦਰ ਵਿਟਾਮਿਨ ਡੀ ਤਿਆਰ ਹੁੰਦਾ, ਉਹ ਸੂਰਜ ਦੀ ਰੋਸ਼ਨੀ ਤੋਂ ਸਭ ਤੋਂ ਜ਼ਿਆਦਾ ਜਲਦੀ ਤਿਆਰ ਹੁੰਦਾ। ਪਰ ਉਹ ਜਿਹੜਾ ਵਿਟਾਮਿਨ ਡੀ ਹੈ ਜਿਹੜਾ, ਉਹ ਬਣਦਾ ਕਿਵੇਂ ਹੈ? ਉਹ ਕੈਲਸ਼ੀਅਮ ਹੈ ਜਿਹੜਾ ਸਾਡੀ ਬਾਡੀ ਦੇ ਅੰਦਰ ਜਦੋਂ ਜਿਵੇਂ ਜਿਵੇਂ ਕੈਲਸ਼ੀਅਮ ਦੀ ਲੋੜ ਹੁੰਦੀ ਹੈ, ਅਗਰ ਸਾਡੀ ਬਾਡੀ ਦੇ ਅੰਦਰ ਨਹੀਂ ਹੈਗਾ ਤਾਂ ਕੈਲਸ਼ੀਅਮ ਸਾਡੀ ਬੋਡੀ, ਸਾਡੀਆਂ ਹੱਡੀਆਂ ਦੇ ਵਿੱਚ ਨਹੀਂ ਵੜ ਸਕਦਾ। ਵਿਟਾਮਿਨ ਡੀ ਉਹ ਜਰੀਆ ਹੁੰਦਾ, ਠੀਕ ਹੈ, ਉਹ ਜਰੀਆ ਹੁੰਦਾ ਜਿਹੜਾ ਸਾਡੇ ਕੈਲਸ਼ੀਅਮ ਨੂੰ ਸਾਡੇ ਹੱਡੀਆਂ ਤੱਕ ਪਹੁੰਚਾਉਂਦਾ।
ਜੀ,
ਸੇਮ ਉਸੇ ਤਰ੍ਹਾਂ ਪੈਨਕ੍ਰੀਆਜ਼ ਵੀ ਸਾਡਾ ਜਰੀਆ ਹੁੰਦਾ ਸਾਡੀ ਗਲੂਕੋਜ਼ ਨੂੰ ਐਨਰਜੀ ਦੇ ਵਿੱਚ ਕਨਵਰਟ ਕਰਨ ਦਾ।
ਜੀ ਜੀ।
ਹਾਂਜੀ।
ਅੱਛਾ, ਤੇ ਫਿਰ ਤੁਸੀਂ ਆਹ ਦੋ ਤਿੰਨ ਚੀਜ਼ਾਂ ਰੱਖੀਆਂ ਨੇ, ਇਹ ਦੇਖੋ ਤੁਸੀਂ ਡਾਕਟਰ ਸਾਹਿਬ ਨੇ ਨਾ ਟੈਸਟ ਰੱਖੇ ਨੇ ਇੱਥੇ, ਇਹ ਟੈਸਟ ਨੇ, ਇਹ ਕੀ ਚੀਜ਼ ਹੈਗੀ ਹੈ ਤੇ ਇਹ ਤੁਸੀਂ ਕੀ ਰੱਖਿਆ ਹੈ? ਤੁਸੀਂ ਕਹਿ ਰਹੇ ਹੋ ਕਿ ਬੜਾ ਜ਼ਬਰਦਸਤ ਔਲਿਆਂ ਦੇ ਵਿੱਚ ਬੜਾ ਜ਼ਬਰਦਸਤ ਹੈਗਾ ਤੇ ਅਦਰਕ, ਇਹ ਅਦਰਕ ਰੱਖਿਆ ਜੀ, ਕੀ ਹੈ ਜੀ ਅਦਰਕ?
ਨਹੀਂ, ਇਹ ਅਦਰਕ ਨਹੀਂ ਹੈਗਾ ਜੀ, ਅਸਲ 'ਚ ਅਦਰਕ ਵਰਗੀ ਲੱਗਣ ਵਾਲੀ ਚੀਜ਼ ਹੈ ਆ। ਹੁਣ ਤੁਸੀਂ ਸ਼ਾਇਦ
ਹਲਦੀ, ਇਹ ਹੈ ਤਾਂ ਜੀ ਅਦਰਕ ਵਰਗੀ।
ਬਿਲਕੁਲ ਉੱਪਰੋਂ ਇਹਦੇ ਜਿਹੜਾ ਛਿਲਕਾ ਇਹਨੂੰ ਪ੍ਰੋਟੈਕਟ ਕਰਦਾ, ਉਹ ਅਦਰਕ ਵਰਗਾ ਹੀ ਹੁੰਦਾ ਬੇਸਿਕਲੀ।
ਜੀ।
ਤੇ ਆਪਾਂ ਗੱਲ ਕਰ ਰਹੇ ਸੀ ਇਹਨਾਂ ਟੈਸਟਾਂ ਦੀ, ਜਿਹੜੇ ਕਿ ਸਾਨੂੰ ਇਹ ਦੱਸ ਦੇਣਗੇ ਵੀ ਸ਼ੂਗਰ ਕੀ ਚੀਜ਼ ਹੈ, ਕੀ ਹੈ ਵੀ ਸਾਡੇ।
ਸ਼ੂਗਰ ਤੇ ਜੀ ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਹੇ ਹਾਂ, ਸ਼ੂਗਰ ਤੇ ਅਸੀਂ ਖੂਨ ਕਢਾਇਆ ਸਾਨੂੰ ਪਤਾ ਲੱਗ ਗਈ ਸ਼ੂਗਰ, ਇਹ ਕੀ ਟੈਸਟ ਨੇ ਜੀ?
ਬਸ ਉਹੀ ਰੌਲਾ ਪੈ ਰਿਹਾ ਜੀ, ਇੱਥੇ ਹੀ ਗੇਮ ਹੈ, ਇੱਥੇ ਹੀ ਬਿਜ਼ਨਸ ਹੈ। ਜਦੋਂ ਤੱਕ ਸਾਡੀ ਬਾਡੀ ਦੇ ਅੰਦਰ ਬਣਨ ਵਾਲੇ ਗਲੂਕੋਜ਼ ਦੀ ਪੂਰੀ ਜਾਂਚ ਨਹੀਂ ਹੋ ਜਾਂਦੀ, ਉਨੀ ਦੇਰ ਤੁਸੀਂ ਐ ਮੰਨ ਕੇ ਚੱਲੋ ਸ਼ੂਗਰ ਵਾਲਾ ਪੇਸ਼ੈਂਟ ਕਿਸੇ ਨੂੰ ਘੋਸ਼ਿਤ ਨਹੀਂ ਕਰ ਸਕਦੇ। ਉਨੀ ਦੇਰ ਇਹਨੂੰ ਤੁਸੀਂ ਨਹੀਂ ਕਹਿ ਸਕਦੇ ਕਿ ਇਹਨੂੰ ਡਾਇਬਟੀਜ਼ ਹੋ ਗਈ ਹੈ। ਇਹਦੇ ਅੰਦਰ ਹੁੰਦਾ ਕੀ ਹੈ ਕਿ ਪੰਜ ਛੇ ਟੈਸਟ ਹੈ ਜਿਹੜੇ ਬਿਲਕੁਲ ਤੁਹਾਨੂੰ ਕਲੀਅਰ ਕਰ ਦੇਣਗੇ ਵੀ ਤੁਸੀਂ ਸ਼ੂਗਰ ਦੇ ਮਰੀਜ਼ ਹੋ ਜਾਂ ਵੈਸੇ ਹੀ ਗੋਲੀਆਂ ਖਾਈ ਜਾ ਰਹੇ ਹੋ। ਔਰ
ਵੈਸੇ ਕਿਵੇਂ ਗੋਲੀਆਂ ਖਾ ਸਕਦੇ ਜੀ? ਸ਼ੂਗਰ ਸਾਡੀ ਇੱਕ ਸੌ ਵੀਹ ਤੋਂ ਟੱਪੀ, ਡੇਢ ਸੌ ਤੋਂ ਟੱਪੀ, ਦੋ ਸੌ ਤੋਂ ਟੱਪੀ, ਤਾਂ ਕਿਤੇ ਜਾ ਕੇ ਸਾਨੂੰ ਡਾਕਟਰ ਗੋਲੀ ਲਾਉਂਦਾ ਜੀ। ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪਤਾ ਲੱਗ ਜੂਗਾ, ਪਤਾ ਲੱਗਣ ਵਾਲੀ ਕਾਹਦੀ ਗੱਲ ਹੈ ਜੀ, ਅਸੀਂ ਟੈਸਟ ਕਰਵਾਇਆ ਪਤਾ ਲੱਗ ਗਿਆ।
ਨਹੀਂ, ਇੱਦਾਂ ਨਹੀਂ ਹੁੰਦਾ। ਸ਼ੂਗਰ ਅਸਲ 'ਚ ਦੋ ਸੌ ਸਵਾ ਦੋ ਸੌ ਤੱਕ ਨੂੰ ਵੀ ਅਸੀਂ ਸ਼ੂਗਰ ਨਹੀਂ ਮੰਨਦੇ ਖਾਣਾ ਖਾ ਕੇ ਜਿਹੜੀ ਹੁੰਦੀ ਹੈ।
ਕੀ ਕਹਿ ਰਹੇ ਹੋ? ਇੱਕ ਵਾਰ ਰਿਪੀਟ ਕਰਿਓ ਜ਼ਰਾ ਕੈਮਰੇ ਸਾਹਮਣੇ।
ਬਿਲਕੁਲ, ਦੋ ਸੌ ਸਵਾ ਦੋ ਸੌ ਤੱਕ ਸ਼ੂਗਰ ਮੰਨਣੀ ਹੀ ਨਹੀਂ ਚਾਹੀਦੀ। ਸਾਡੀ ਬਾਡੀ ਦੇ ਅੰਦਰ ਜਿਹੜਾ ਨਾ ਸਿਸਟਮ ਹੀ ਇੱਦਾਂ ਦਾ ਕਿ ਤੁਸੀਂ ਵੱਧ ਖਾ ਲਈ, ਉਹ ਸਾਰਾ ਦਿਨ ਤੈਰਦੀ ਰਹੇਗੀ।
ਨਹੀਂ ਫਿਰ ਜਿਹੜਾ ਇੱਕ ਸੌ ਇੱਕ ਸੌ ਵੀਹ ਨੂੰ ਜਿਹੜਾ ਕਹਿੰਦੇ ਨੇ ਜੀ, ਉਹ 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 ਕੀ ਹੈ ਜੀ?
ਉਹ ਜਸਟ ਆਪਾਂ ਉਹੀ ਤਾਂ ਗੱਲ ਕਰ ਰਹੇ ਹਾਂ, ਜਸਟ ਇੱਕ ਬਿਜ਼ਨਸ ਹੈ।
ਇੱਕ ਸੌ ਵੀਹ ਵਾਲਾ ਤੁਸੀਂ ਇੱਕ ਸੌ ਵੀਹ ਨੂੰ ਸ਼ੂਗਰ ਨਹੀਂ ਮੰਨਦੇ?
ਇੱਕ ਸੌ ਵੀਹ ਵਾਲਾ ਬਿਜ਼ਨਸ ਹੈ। ਨਹੀਂ ਮੰਨਦੇ ਜੀ, ਇੱਕ ਸੌ ਵੀਹ ਨੂੰ ਅਸੀਂ ਸ਼ੂਗਰ ਨਹੀਂ ਮੰਨਦੇ। ਫਾਸਟਿੰਗ ਦੇ ਅੰਦਰ ਇੱਕ ਸੌ ਵੀਹ ਤੋਂ ਪਲੱਸ ਹੋਈ ਸ਼ੂਗਰ ਮੰਨਦੇ ਹਾਂ, ਅਤੇ ਖਾ ਜਿਹੜਾ ਪੇਟ ਜਦੋਂ ਤੁਸੀਂ ਭਰ ਲਿਆ, ਰੋਟੀ ਖਾ ਲਈ, ਦੋ ਸੌ ਪਲੱਸ ਜਾ ਕੇ ਜੇ ਹੋਵੇ ਤਾਂ ਫਿਰ ਉਹਨੂੰ ਸ਼ੂਗਰ ਦੀ ਕੈਟਾਗਰੀ 'ਚ ਮਾੜਾ ਮੋਟਾ ਰੱਖਦੇ ਹਾਂ ਅਸੀਂ, ਫਿਰ ਉਹ ਵੀ ਪਰ ਪਰਵਾਹ ਨਹੀਂ ਕਰਦੇ। ਉਹਦੇ 'ਚ ਵੀ ਅਸੀਂ ਪ੍ਰੀ ਡਾਇਬਟਿਕ ਕਹਿ ਕੇ ਅਤੇ ਉਹਨਾਂ ਨੂੰ ਆਹ ਜਿਹੜੇ ਫਾਰਮੂਲੇ ਰੱਖੇ ਨੇ, ਆਹ ਜਿਹੜੇ ਨੁਸਖੇ ਰੱਖੇ ਨੇ, ਇਹਨਾਂ ਰਾਹੀਂ ਉਹਨਾਂ ਦੀ ਜਿਹੜੀ ਸ਼ੂਗਰ ਨੂੰ ਕੰਟਰੋਲ ਕਰਨ ਦਾ ਜਿਹੜਾ ਪੂਰਾ ਦਾ ਪੂਰਾ ਇਹਨਾਂ ਦੇ ਵਿੱਚ ਹੱਲ ਹੁੰਦਾ ਆ। ਸਾਡੀ ਰਸੋਈ ਦੇ ਵਿੱਚੋਂ, ਸਾਡੀ ਕਿਚਨ ਦੇ ਵਿੱਚੋਂ ਇਹ ਜਿਹੜੀਆਂ ਚੀਜ਼ਾਂ ਤੁਸੀਂ ਲੈ ਕੇ ਆਪਣੀ ਇਹਨੂੰ ਡਾਇਬਟੀਜ਼ ਨੂੰ ਰੈਗੂਲਰ ਕਰ ਸਕਦੇ ਹੋ।
ਜੀ ਜੀ ਜੀ। ਚਲੋ ਅਸੀਂ ਅਸੀਂ ਇਹ ਵੀ ਦੱਸਾਂਗੇ ਨੁਸਖੇ ਕਿਹੜੇ ਹੈਗੇ ਨੇ, ਪਰ ਤੁਸੀਂ ਜਿਹੜੇ ਟੈਸਟ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਅੱਜ ਸ਼ੂਗਰ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਰੱਖਣਾ, ਤੁਸੀਂ ਅਸਲ ਸ਼ੂਗਰ ਦੇ ਮਰੀਜ਼ ਕਿਹੜੇ ਨੇ ਉਹ ਅਸੀਂ ਅੱਜ ਪਤਾ ਕਰਨਾ, ਤੇ ਉਹਦਾ ਜ਼ਰੀਆ ਇਹ ਛੇ ਟੈਸਟ ਨੇ। ਤੁਸੀਂ ਦੇਖੋ ਪਹਿਲਾ ਕਿਹੜਾ ਟੈਸਟ ਹੈ ਜੀ?
ਪਹਿਲਾਂ ਤੁਸੀਂ ਸਭ ਤੋਂ ਜਦੋਂ ਤੁਹਾਨੂੰ ਪਤਾ ਲੱਗਦੀ ਹੈ ਸ਼ੂਗਰ, ਤੁਸੀਂ ਨਾਰਮਲ ਟੈਸਟ ਕਰਾਉਂਦੇ, ਸਭ ਤੋਂ ਛੇਵੇਂ ਨੰਬਰ ਤੇ ਹੈ ਜਿਹੜਾ, ਪੰਜਵੇਂ ਨੰਬਰ ਤੇ ਹੈ ਪੋਸਟ ਮੀਲ।
ਪੋਸਟ ਮੀਲ।
ਤਾਂ ਆਪਾਂ ਚਲੋ ਰੈਂਡਮਲੀ ਕਰਾ ਲੈਂਦੇ ਹਾਂ, ਉਹਨੂੰ ਰੈਂਡਮ ਬੋਲਦੇ ਆ, ਪੋਸਟ ਮੀਲ ਲਿਖਿਆ ਹੋਇਆ।
ਹਾਂ, ਹੂੰ
ਬਈ ਸ਼ੂਗਰ ਤੁਸੀਂ ਨਾਰਮਲੀ ਡਾਕਟਰ ਕੋਲ ਗਏ ਤਾਂ ਤੁਸੀਂ ਕਿਹਾ ਵੀ ਮੈਨੂੰ ਆਹ ਪ੍ਰੋਬਲਮ ਆ ਰਹੀ ਆ ਰਹੀ, ਉਹਨੇ ਕਿਹਾ ਸ਼ੂਗਰ ਟੈਸਟ ਕਰਾਓ ਜੀ। ਉਦੋਂ ਰੋਟੀ ਖਾਧੀ ਹੁੰਦੀ ਹੈ, ਉਦੋਂ ਲੱਗੇ ਤੁਹਾਡੇ ਖੂਨ 'ਚ ਤਾਂ ਸ਼ੂਗਰ ਜੀ ਦਾ ਲੈਵਲ, ਜਿਹੜਾ ਗਲੂਕੋਜ਼ ਦਾ ਲੈਵਲ ਹੈ, ਉਹ ਦੋ ਸੌ, ਢਾਈ ਸੌ, ਤਿੰਨ ਸੌ ਪਾਰ ਹੋਇਆ ਪਿਆ।
ਹੂੰ
ਸਾਨੂੰ ਉਦੋਂ ਪਤਾ ਲੱਗਦਾ ਤੇ ਉਹਦਾ ਮਤਲਬ ਸ਼ੂਗਰ ਨਹੀਂ ਹੁੰਦੀ।
ਅੱਛਾ।
ਫਿਰ ਤੁਸੀਂ ਫਾਸਟਿੰਗ ਕਰਾਉਂਦੇ ਹੋ, ਉਹਦੇ ਤੁਹਾਡਾ ਇੱਕ ਸੌ ਦਸ, ਇੱਕ ਸੌ ਵੀਹ ਤੋਂ ਉੱਪਰ ਹੁੰਦਾ, ਤੁਸੀਂ ਤੁਹਾਨੂੰ ਡਾਇਬਟੀਜ਼ ਡਾਇਬਟਿਕ ਘੋਸ਼ਿਤ ਕਰਤਾ ਜਾਂਦਾ। ਨੰਬਰ ਚਾਰ ਤੇ ਫਿਰ ਆ ਜਾਓ, H B A one C ਕਰਵਾਉਂਦੇ ਆ। ਉਹਦੇ ਵਿੱਚ ਤੁਹਾਡਾ ਕੀ ਦੇਖਿਆ ਜਾਂਦਾ ਕਿ ਤਿੰਨ ਮਹੀਨਿਆਂ ਦੇ ਅੰਦਰ ਇਹਦੀ ਰੈਗੂਲਰ ਸ਼ੂਗਰ ਰਹੀ ਕਿੰਨੀ ਹੈ। ਫਿਰ ਬੀਟਾ ਸੈੱਲ ਵਰਕਿੰਗ ਦਾ ਟੈਸਟ, ਜੇ ਤੁਸੀਂ ਸ਼ੂਗਰ ਨੂੰ ਹੰਡਰਡ ਪਰਸੈਂਟ, ਉਹ ਥੱਲੇ ਵਾਲੇ ਤਿੰਨ ਜਿਹੜੇ ਨੇ ਟੈਸਟ, ਚਾਰ, ਪੰਜ ਤੇ ਛੇ ਨੰਬਰ, ਇਹੀ ਦੁਨੀਆ ਨੂੰ ਪਤਾ ਨੇ, ਇਹੀ ਟੈਸਟ ਡਾਕਟਰ ਕਰਾਉਂਦੇ ਆ, ਇਹਦੇ ਉੱਤੇ ਹੀ ਸਾਰੀ ਬਿਜ਼ਨਸ ਦੀ ਗੇਮ ਘੁੰਮਦੀ ਹੈ।
ਹੂੰ ਚਾਰ ਪੰਜ ਛੇ। ਹੂੰ
ਇਹਦੇ ਉੱਤੇ ਹੀ ਸ਼ੂਗਰ ਦੇ ਨੱਬੇ ਪਰਸੈਂਟ ਜਿਹੜੇ ਪੇਸ਼ੈਂਟ ਨੇ ਉਹ ਇਹਦੇ ਵਿੱਚੋਂ ਨਿਕਲਦੇ ਆ।
ਹੂੰ ਚਾਰ ਪੰਜ ਛੇ ਨੰਬਰ ਚੋਂ
ਹਾਂਜੀ, ਚਾਰ, ਪੰਜ, ਛੇ ਨੰਬਰ ਤੋਂ। ਜੇ ਤੁਸੀਂ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹੋ, ਇਸ ਜਾਲ ਚੋਂ ਨਿਕਲਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲੇ ਫਾਸਟਿੰਗ ਸੀਰਮ ਇਨਸੂਲਿਨ
ਜੀ, ਐਫ ਐਸ I.
ਇਹ ਟੈਸਟ ਕਰਾਉਣਾ ਇਹ ਟੈਸਟ ਕਰਾਉਣਾ ਜ਼ਰੂਰੀ ਹੈ। ਇਹਦੇ ਨਾਲ ਤੁਹਾਨੂੰ ਪਤਾ ਲੱਗੇਗਾ ਵੀ ਮੇਰਾ ਜਿਹੜਾ ਸੀਰਮ ਹੈ ਉਹ ਇਨਸੂਲਿਨ ਕਿੰਨਾ ਵਧੀਆ ਪ੍ਰੋਡਿਊਸ ਕਰ ਰਿਹਾ। ਨੰਬਰ ਦੋ ਤੇ ਸੀ ਪੈਪਟਾਈਡ, ਆਹ ਟੈਸਟ ਸਭ ਤੋਂ ਜ਼ਬਰਦਸਤ ਟੈਸਟ ਹੈ।
ਇਹ ਕੀ ਸੀ ਪੈਪਟਾਈਡ ਕੀ ਹੈ?
ਇਹਦੇ ਨਾਲ ਤੁਹਾਨੂੰ ਪਤਾ ਲੱਗਦਾ ਵੀ ਮੇਰੇ ਜਿਹੜਾ ਪੈਨਕ੍ਰੀਆਜ਼ ਹੈ ਉਹ ਵਰਕਿੰਗ ਕਿੰਨੀ ਕਰ ਰਿਹਾ, ਇਨਸੂਲਿਨ ਮੇਰੀ ਬਾਡੀ ਦੇ ਅਕੋਰਡਿੰਗ ਪ੍ਰੋਡਿਊਸ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ। ਫਿਰ ਤੁਸੀਂ ਤੀਜੇ ਨੰਬਰ ਤੇ ਦੇਖੋ ਬੀਟਾ ਸੈੱਲ ਤੁਹਾਡੇ ਕਿੰਨੇ ਵਰਕਿੰਗ ਕਰ ਰਹੇ ਆ।
ਇਹ ਤਾਂ ਤੁਸੀਂ ਨਵੇਂ ਟੈਸਟ ਕੱਢ ਲਿਆ ਜੀ।
ਮੈਂ ਨਹੀਂ ਲਿਆ ਜੀ, ਇਹ ਟੈਸਟ ਅੱਜ ਤੋਂ ਵੀਹ ਸਾਲ ਪਹਿਲਾਂ ਦੇ ਬਣੇ ਹੋਏ ਆ, ਬਟ ਅੱਜ ਤੱਕ ਡਾਕਟਰਾਂ ਨੇ ਲਾ ਲਓ ਜਾਂ ਮੈਂ ਹੁਣ ਨਾਮ ਨਹੀਂ ਲੈ ਸਕਦਾ ਇੱਥੇ ਕਿਸੇ ਵੀ ਦਾ, ਇਹ ਟੈਸਟ ਤੁਸੀਂ ਗੂਗਲ ਤੇ ਜਾ ਕੇ ਸਰਚ ਕਰੋ, ਇਹ ਸਾਰੇ ਟੈਸਟ ਤੁਹਾਨੂੰ ਮਿਲਣਗੇ ਔਰ ਇਹ ਬਿਲਕੁਲ ਕਲੀਅਰੈਂਸ ਕਰ ਦਿੰਦੇ ਆ ਕਿ ਤੁਹਾਨੂੰ ਸ਼ੂਗਰ ਹੈ, ਜੈਨੂਅਨ ਸ਼ੂਗਰ ਹੈ ਜਾਂ ਨਹੀਂ ਹੈ। ਔਰ ਮੈਂ ਇੱਥੇ ਬੈਠਾ ਇਸ ਚੀਜ਼ ਦਾ ਦਾਅਵਾ ਕਰਦਾ ਕਿ ਨੱਬੇ ਪਰਸੈਂਟ ਪੇਸ਼ੈਂਟ ਇਹਦੇ ਚੋਂ ਪਾਸ ਹੋਣਗੇ, ਸ਼ੂਗਰ ਕਿਸੇ ਨੂੰ ਮਿਲੇਗੀ ਨਹੀਂ। ਉਹ ਖਾਮਖਾ 'ਚ ਦਵਾਈਆਂ ਖਾ ਰਹੇ ਨੇ, ਜਿਹਦੇ ਦਵਾਈਆਂ ਦੀ ਲੋੜ ਹੀ ਨਹੀਂ ਬਾਡੀ ਨੂੰ, ਜਿਸ ਸਾਲਟ ਦੀ ਲੋੜ ਹੀ ਨਹੀਂ ਬਾਡੀ ਨੂੰ, ਉਹ ਆਪਣੇ ਅੰਦਰ ਪਾਇਆ ਜਾ ਰਿਹਾ। ਉਹ ਸਾਲਟ ਦੇ ਨਾਲ ਸਾਡੇ ਅੰਦਰ ਸਾਡਾ ਲੀਵਰ ਡੈਮੇਜ ਕਰ ਰਿਹਾ, ਉਹ ਸਾਡੀਆਂ ਕਿਡਨੀਆਂ ਨੂੰ ਡੈਮੇਜ ਕਰ ਰਿਹਾ।
ਸਾਲਟ ਦਾ ਮਤਲਬ ਤੁਸੀਂ ਗੋਲੀਆਂ ਕੈਪਸੂਲ ਕਹਿ ਰਹੇ ਹੋ ਸ਼ੂਗਰ ਵਾਲੀਆਂ?
ਜੋ ਵੀ ਹੈ ਜੀ, ਮੰਨ ਕੇ ਚੱਲੋ ਸਾਲਟ ਹੀ ਕਿਹਾ ਜਾਏਗਾ ਉਹਨੂੰ, ਗੋਲੀਆਂ ਜਾਂ ਜੋ ਵੀ ਕੈਪਸੂਲ ਨੇ ਉਹ ਕਹੋ ਜਾਂ ਨਾ ਕਹੋ, ਉਹਨਾਂ ਦੇ ਵਿੱਚ ਸਾਲਟ ਹੀ ਤਾਂ ਪਾਇਆ ਹੁੰਦਾ। ਮੇਨ ਗੱਲ ਹੈ ਜਿਹੜੇ ਬਾਹਰੀ ਸਾਲਟ ਨੇ ਸਾਡੀ ਬਾਡੀ ਦੇ ਅੰਦਰ ਜਾ ਰਹੇ, ਜਿਨ੍ਹਾਂ ਦੀ ਸਾਨੂੰ ਲੋੜ ਹੀ ਨਹੀਂ ਹੈ, ਉੱਕਾ ਹੀ ਲੋੜ ਨਹੀਂ ਹੈ, ਉਹ ਸਾਡੀ ਬਾਡੀ ਦੇ ਅੰਦਰ ਜਾ ਕੇ ਕਚਰਾ ਪ੍ਰੋਡਿਊਸ ਕਰ ਰਿਹਾ, ਜਿਹਦੇ ਨਾਲ ਸਾਡਾ ਟ੍ਰਾਈਗਲਿਸਰਾਈਡ ਵੱਧ ਰਿਹਾ, ਜਿਹਦੇ ਨਾਲ ਸਾਡਾ ਕੋਲੇਸਟ੍ਰੋਲ ਵੱਧ ਰਿਹਾ, ਜਿਹਦੇ ਨਾਲ ਸਾਡਾ ਖੂਨ ਗਾੜਾ ਹੋ ਰਿਹਾ। ਫਿਰ ਉਹ ਖੂਨ ਗਾੜੇ ਨੂੰ ਠੀਕ ਕਰਨ ਦੀ ਇੱਕ ਗੋਲੀ ਫਿਰ ਤੁਹਾਨੂੰ ਲੱਗ ਜਾਣੀ ਹੈ ਦੋ ਚਾਰ ਸਾਲਾਂ ਦੇ ਅੰਦਰ ਅੰਦਰ, ਟ੍ਰਾਈਗਲਿਸਰਾਈਡ ਘਟਾਉਣ ਦੀ ਗੋਲੀ ਲੱਗ ਜਾਣੀ ਹੈ।
ਫਿਰ ਇੰਨੀਆਂ ਚੀਜ਼ਾਂ ਖਾ ਕੇ ਤੁਹਾਡਾ ਮੋਟਾਪਾ ਵੀ ਹੋ ਸਕਦਾ ਵਧਣ ਲੱਗ ਜੇ, ਉਹਨੂੰ ਘਟਾਉਣ ਦੀ ਗੋਲੀ ਲੱਗ ਜਾਏਗੀ। ਤੁਹਾਡੀ ਐਨਰਜੀ ਨੂੰ ਖਾ ਜਾਣਗੀਆਂ ਇਹ, ਕਿਉਂਕਿ ਜਿਹੜੀ ਅਸਲੀ ਸ਼ੂਗਰ, ਅਸਲੀ ਜਿਹੜੀ ਤੁਹਾਡੀ ਬੋਡੀ ਨੂੰ ਜਿਹੜੀ ਇਨਸੂਲਿਨ ਹੋਣੀ ਚਾਹੀਦੀ ਹੈ, ਉਹਦਾ ਲੈਵਲ ਡਿਸਟਰਬ ਕਰ ਦੇਣਗੀਆਂ, ਪੈਨਕ੍ਰੀਆਸ ਨੂੰ ਅਸਲ ਦੇ ਵਿੱਚ ਸੁਕਾ ਦੇਣਗੀਆਂ, ਕਮਜ਼ੋਰ ਕਰ ਦੇਣਗੀਆਂ ਉਹ ਦਵਾਈਆਂ, ਜਿਹਦੇ ਕਰਕੇ ਤੁਹਾਨੂੰ ਜਿਹੜੀ ਹੈ ਸ਼ੂਗਰ ਤੁਹਾਡੀ ਬੋਡੀ ਦੇ ਅੰਦਰ ਹਮੇਸ਼ਾ ਵੱਧ ਤੋਂ ਵੱਧ ਤੈਰਦੀ ਰਹੇਗੀ। ਇੱਕ ਵਾਰੀ ਗੋਲੀ ਲੱਗ ਗਈ ਬੰਦੇ ਨੂੰ, ਉਹ ਹਮੇਸ਼ਾ ਗੋਲੀਆਂ ਦੇ ਚੱਕਰ ਦੇ ਵਿੱਚ ਪੈ ਗਿਆ। ਜਦੋਂ ਕਿ ਅਸੀਂ ਜੋ ਅੱਜ ਤੁਹਾਨੂੰ
ਇਹ ਕੀ ਨੁਸਖਾ ਫਾਰਮੂਲਾ ਜੀ ਫਿਰ? ਤੁਸੀਂ ਕਹਿ ਰਹੇ ਹੋ ਕਿ ਨੱਬੇ ਫੀਸਦ ਲੋਕਾਂ ਦੀ ਸ਼ੂਗਰ ਹੈਗੀ ਹੈ ਜਿਹੜੀ, ਉਹ ਇਹ ਨੁਸਖੇ ਜ਼ਰੀਏ ਹੀ ਠੀਕ ਕੀਤੀ ਜਾ ਸਕਦੀ ਹੈ।
ਸਭ ਤੋਂ ਪਹਿਲੇ ਤਾਂ ਆਹ ਚਾਰਟ ਤੁਸੀਂ ਦੁਬਾਰਾ ਦਿਖਾ ਲਓ ਜੀ।
ਠੀਕ ਹੈ ਜੀ,
ਮੈਂ ਇਹ ਚਾਹੂੰਗਾ ਵੀ ਇਹ ਪਹਿਲੇ ਟੈਸਟ ਆਪਣੇ ਕਰਵਾਓ, ਚੰਗੇ ਸਿਆਣੇ ਡਾਕਟਰ ਨੂੰ ਮਿਲੋ, ਫਿਰ ਜਾ ਕੇ ਕਲੀਅਰ ਹੋਏਗਾ ਵੀ ਤੁਹਾਨੂੰ ਸ਼ੂਗਰ ਡਾਇਬਟੀਜ਼ ਹੈ ਜਾਂ ਨਹੀਂ ਹੈ।
ਠੀਕ ਹੈ।
ਉਸ ਤੋਂ ਬਾਅਦ ਆਪਣੀ ਰਸੋਈ ਦੇ ਅੰਦਰ ਹੀ ਗੇੜਾ ਮਾਰੋ, ਇਹੋ ਜਿਹੇ ਫਾਰਮੂਲੇਸ਼ਨ ਜਿਹੜੀ ਹੈ ਉਹ ਤੁਸੀਂ ਖੁਦ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਕੋਈ ਬੰਦਾ ਨਹੀਂ ਦੱਸ ਇਹ ਨਹੀਂ ਕਹਿ ਸਕਦਾ ਕੋਈ ਬਾਹਰ ਦੀ ਆਈਟਮ ਰੱਖੀ ਪਈ।
ਕੀ ਕੀ ਆਈਟਮ ਹੈ ਜੀ?
ਇਹ ਸਾਰੀਆਂ ਦੇਖੋ, ਇਹ ਹਲਦੀ ਪਈ ਹੈ, ਇੱਧਰ ਸੁੱਕੀ ਹਲਦੀ ਪਈ ਹੈ, ਇੱਧਰ ਆਂਵਲੇ ਦਾ ਚੂਰਨ ਪਿਆ, ਇੱਧਰ ਹਰਾ ਆਂਵਲਾ ਪਿਆ।
ਠੀਕ ਹੈ, ਠੀਕ ਹੈ।
ਬਸ ਇਹ ਦੋ ਹੀ ਚੀਜ਼ਾਂ।
ਤੇ ਰੱਖੇ ਤਾਂ ਤੁਸੀਂ ਕੈਪਸੂਲ ਵੀ ਹੋਏ ਨੇ ਨਾਲ
ਨਹੀਂ, ਇਹ ਤਾਂ ਫਿਰ ਅਸੀਂ ਇਹਦੀ ਇਹਦੀ ਗੱਲ ਵੀ ਕਰਦੇ ਹਾਂ। ਇਹ ਅਸੀਂ ਇਸ ਲਈ ਰੱਖਿਆ ਹੈ ਕਿ ਜਿਨ੍ਹਾਂ ਲੋਕਾਂ ਨੇ ਸਾਰਾ ਸਰੀਰ ਆਪਣਾ ਤਹਿਸ ਨਹਿਸ ਕਰ ਰਿਹਾ, ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਨੇ ਸ਼ੂਗਰ ਦੀ ਦਵਾਈ ਖਾਂਦਿਆਂ ਨੂੰ, ਬਾਹਰੀ ਚੀਜ਼ਾਂ ਖਾਂਦਿਆਂ ਨੂੰ, ਉਹਨਾਂ ਨੂੰ ਕਾਊਂਟਰ ਕਰਨ ਦੇ ਲਈ ਇਹ ਕੈਪਸੂਲ ਔਰ ਉਹ ਜਿਹੜੀ ਆਹ ਤੁਹਾਡੇ ਸਾਹਮਣੇ ਪਈ ਹੈ ਡਾਇਬਟੀਜ਼ ਦੀ ਮੈਡੀਸਨ ਜਿਹੜੀ ਇਸ ਤੋਂ ਥੋੜ੍ਹਾ ਜਿਹਾ ਚੀਜ਼ਾਂ ਹੋਰ ਐਕਸਟਰਾ ਪਾ ਕੇ, ਤਾਕਤ ਦੀਆਂ ਦਵਾਈਆਂ ਪਾ ਕੇ, ਦਾ ਜਰਜਰ ਹੋ ਗਿਆ ਜਿਹੜਾ ਸਰੀਰ, ਉਹਨੂੰ ਚੱਕਣ ਦੇ ਲਈ, ਉਹਨੂੰ ਠੀਕ ਕਰਨ ਦੇ ਲਈ।
ਜੀ,
ਜਦੋਂ ਤੁਹਾਡੀ ਬਾਡੀ ਦੇ ਅੰਦਰ ਇੰਨਾ ਤੁਸੀਂ ਕਚਰਾ ਪਾ ਲਿਆ, ਰੋਜ਼ ਦੀਆਂ ਤੁਸੀਂ ਇੰਨੀਆਂ ਇੰਨੀਆਂ ਲੱਪ ਭਰ ਭਰ ਕੇ ਗੋਲੀਆਂ ਅੰਦਰ ਸੱਟ ਰਹੇ ਹੋ, ਉਹ ਕੀ ਕਰਨਗੀਆਂ? ਅੰਦਰ ਕਚਰਾ ਫੈਲਾਉਣਗੀਆਂ। ਉਸ ਕਚਰੇ ਨੂੰ ਰੋਕਣ ਦੇ ਲਈ ਜੇ ਤੁਹਾਡੀ ਐਫੀਸ਼ੀਐਂਸੀ ਪੂਰੀ ਸਹੀ ਹੈਗੀ ਹੈ, ਤੁਸੀਂ ਆਪਣੇ ਪਾਰਟਨਰ ਨਾਲ ਬਹੁਤ ਵਧੀਆ ਇੰਜੋਏ ਕਰਦੇ ਸੀਗੇ, ਪਰ ਉਸ ਦੇ ਅੰਦਰ ਇਹ ਕਚਰਾ ਨਾ ਚਲਾ ਜਾਏ, ਸਾਡੀ ਜਿਹੜੀ ਸਰੀਰ ਦੀ ਇੰਟੈਲੀਜੈਂਸੀ ਹੈ ਉਹ ਖੁਦ ਜਾ ਕੇ ਉਸ ਚੀਜ਼ ਨੂੰ ਇੱਕ ਵਾਰੀ ਬ੍ਰੇਕ ਕਰ ਦਿੰਦੀ ਹੈ।
ਓਕੇ
ਕਿਉਂ ਕਰਦੀ ਹੈ? ਕਿ ਅਗਰ ਇਹਦੇ ਅੰਦਰ ਇਹ ਕਚਰਾ ਚਲਾ ਗਿਆ ਤੇ ਸਦਾ ਲਈ ਡੈਮੇਜ ਹੋ ਜਾਏਗਾ। ਉਹ ਵੇਟ ਕਰਦੀ ਕਿ ਇਹ ਕਚਰਾ ਕਦੋਂ ਬਾਹਰ ਜਾਏ ਤੇ ਮੈਂ ਫਿਰ ਵਰਕਿੰਗ 'ਚ ਆਵਾਂ, ਔਰ ਉਸ ਨੂੰ ਹੀ ਠੀਕ ਕਰਨ ਦਾ ਇਹ ਜਿਹੜਾ ਅੱਜ ਤਰੀਕਾ ਅਸੀਂ ਦੇਣਾ ਹੈ ਤੁਹਾਨੂੰ, ਤਾਂ ਕਿ ਜਿਹੜੀ ਤੁਸੀਂ ਆਪਣੇ ਪਾਰਟਨਰ ਦੇ ਨਾਲ ਇੰਜੋਏ ਵਧੀਆ ਤਰੀਕੇ ਨਾਲ ਕਰ ਸਕੋ।
ਓਕੇ।
ਤੇ ਉਹਦੇ ਹਾਂ, ਸ਼ੂਗਰ ਵਾਲੇ ਵੀ, ਕਿਉਂਕਿ ਸ਼ੂਗਰ ਵਾਲਿਆਂ ਦਾ ਸਭ ਤੋਂ ਜ਼ਿਆਦਾ ਇਫੈਕਟ ਇਹਦੇ ਤੇ ਹੁੰਦਾ।
ਸ਼ੂਗਰ ਵਾਲੇ ਵੀ?
ਫਿਰ ਜਿਹੜਾ ਖੂਨ ਗਾੜਾ ਹੋਣ ਕਰਕੇ ਸਾਡੀਆਂ ਅੱਖਾਂ ਦੇ ਵਿੱਚ ਜਿਹੜਾ ਬਲੱਡ ਜਾਣਾ ਚਾਹੀਦਾ ਬਹੁਤ ਬਰੀਕ ਨਸਾਂ 'ਚ, ਉਹ ਨਹੀਂ ਜਾ ਪਾਉਂਦਾ ਗਾੜਾ ਹੋਣ ਕਰਕੇ, ਜਿਹਦੇ ਕਰਕੇ ਇਹ ਡੈਮੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਚਸ਼ਮਾ ਲੱਗ ਜਾਂਦਾ। ਇਸੇ ਤਰ੍ਹਾਂ ਹੀ ਜਿਹੜਾ ਕਲੋਟ ਬਣਦੇ ਆ, ਹਾਰਟ ਪੇਸ਼ੈਂਟ ਹੋ ਜਾਂਦੇ ਆ ਲੋਕ, ਹਾਰਟ ਦੀ ਬਿਮਾਰੀ ਕਿਉਂ ਆ ਜਾਂਦੀ ਹੈ? ਉਹ ਇਸੇ ਕਰਕੇ ਆ ਜਾਂਦੀ ਹੈ ਕਿ ਸਾਡਾ ਖੂਨ ਗਾੜਾ ਹੋ ਗਿਆ, ਉਹ ਪੂਰਾ ਨਸਾਂ ਦੇ ਅੰਦਰੋਂ ਜਾ ਨਹੀਂ ਸਕਦਾ। ਹਾਰਟ ਦੀਆਂ ਜਿਹੜੇ ਬਰੀਕ ਬੀਟਾ ਸੈਲਜ਼ ਨੇ ਉਹਨਾਂ ਦੇ ਅੰਦਰ ਬਲੱਡ ਪੂਰੀ ਤਰ੍ਹਾਂ ਜਾ ਨਹੀਂ ਸਕਦਾ, ਜਿਹਦੇ ਕਲ ਕਰਕੇ ਉਹ ਡੈੱਡ ਹੋਣਾ ਸਟਾਰਟ ਹੋ ਜਾਂਦਾ, ਹੌਲੀ ਹੌਲੀ ਉਹਦੀ ਐਫੀਸ਼ੀਐਂਸੀ ਖਤਮ ਹੁੰਦੀ ਤੇ ਹਾਰਟ ਅਟੈਕ ਤੱਕ ਲੋਕ ਚਲੇ ਜਾਂਦੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਾਊਂਟਰ ਕਰਨ ਦੇ ਲਈ ਅੱਜ ਅਸੀਂ ਇਹ ਫਾਰਮੂਲਾ ਤੁਹਾਡੇ ਕੋਲ ਲੈ ਕੇ ਆਏ ਹਾਂ। ਤੇ ਪਰਮੇਹ ਹੇਤੂ ਧਾਤਰੀ ਨਿਸ਼ਾ, ਇਹਨੂੰ ਧਾਤਰੀ ਕਿਹਾ ਗਿਆ ਔਲੇ ਨੂੰ, ਇਹਨੂੰ ਨਿਸ਼ਾ ਯਾਨੀ ਕਿ ਹਲਦੀ ਨਿਸ਼ਾ ਕਿਹਾ ਗਿਆ। ਇਹ ਇੱਕ ਬਹੁਤ ਕੰਪਲੀਟ ਫਾਰਮੂਲਾ ਹੈ ਜਿਹੜਾ ਤੁਹਾਡੀ ਸ਼ੂਗਰ ਨੂੰ ਐਨ ਮਿੰਟੋ ਮਿੰਟ ਕਾਊਂਟਰ ਕਰੇਗਾ। ਤੇ ਜਿਨ੍ਹਾਂ ਕੋਲ ਇਹ ਚੀਜ਼ਾਂ ਨਹੀਂ ਬਣ ਸਕਦੀਆਂ, ਉਹਨਾਂ ਦੇ ਲਈ ਅਸੀਂ ਇਹ ਕੈਪਸੂਲ ਪੇਸ਼ ਕੀਤੇ ਹੋਏ ਆ। ਉਹਨਾਂ ਦੇ ਲਈ ਅਸੀਂ ਇਹ ਬਿਲਕੁਲ ਜੀ, ਇਹ ਨੁਸਖੇ ਬਣਾਏ ਹੋਏ ਆ।
ਤੁਸੀਂ ਆਪਣੇ ਨੁਸਖੇ ਬਣਾਏ ਹੋਏ ਨੇ?
ਜਿਸ ਤਰ੍ਹਾਂ ਇਹ ਡਾਇਆ ਪ੍ਰੋ ਕਰਕੇ ਇਹ ਵਾਲੀ ਅਸੀਂ ਦਵਾਈ ਬਣਾਈ ਹੋਈ ਹੈ। ਇਹਦੇ ਵਿੱਚ ਤੁਹਾਡਾ ਮੋਟਾਪਾ ਵੱਧ ਗਿਆ, ਤੁਸੀਂ ਸੁੱਕ ਗਏ, ਜਾਂ ਲਾ ਲਓ ਤੁਹਾਡੇ ਟ੍ਰਾਈਗਲਿਸਰਾਈਡ ਵੱਧ ਗਏ, ਤੁਹਾਡਾ ਲੀਵਰ ਪੂਰਾ ਐਕਟਿਵ ਨਹੀਂ ਹੈਗਾ, ਤੁਹਾਨੂੰ ਸੁਸਤੀ ਪੈਂਦੀ ਹੈ ਖਾਣਾ ਖਾਣ ਤੋਂ ਬਾਅਦ, ਜਾਂ ਤੁਹਾਡਾ ਡਾਈਜੈਸਟਿਵ ਸਿਸਟਮ ਵਿਗੜ ਗਿਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਨੇ ਇਕੱਲੇ ਨੇ ਹੱਲ ਕਰ ਦੇਣਾ। ਤੇ ਇਸ ਫਾਰਮੂਲੇ ਦੇ ਅੰਦਰ ਜਿਹੜੀ ਖਾਸੀਅਤ ਹੈ, ਆਪਾਂ ਉਹਦੀ ਗੱਲ ਕਰ ਲੈਂਦੇ ਹਾਂ।
ਜੀ।
ਇਹ ਦੇਖੋ, ਇੱਕ ਖੁਸ਼ਕ ਚੀਜ਼ ਹੈਗੀ ਹੈ, ਤੁਹਾਡੀ ਬਾਡੀ ਦੇ ਅੰਦਰ ਥੋੜੀ ਖੁਸ਼ਕੀ ਪੈਦਾ ਕਰਦੀ ਹੈ।
ਹਲਦੀ,
ਔਰ ਕਫ ਹਮੇਸ਼ਾ ਗਿੱਲਾ ਹੁੰਦਾ। ਕਫ ਕਿਹਦੇ ਨਾਲ ਬਣਦਾ? ਧਰਤੀ ਮਹਾਭੂਤ, ਠੀਕ ਹੈ, ਜਿਹੜੇ ਪੰਚ ਭੂਤ ਨੇ। ਪੰਚ ਭੂਤ ਦੇ ਅੰਦਰ ਸਭ ਤੋਂ ਪਹਿਲੇ ਆਕਾਸ਼, ਅਗਨੀ, ਵਾਯੂ, ਜਲ ਤੇ ਪ੍ਰਿਥਵੀ, ਇਹ ਪੰਜ ਮਹਾਭੂਤ ਨੇ। ਉਹਨਾਂ ਦੇ ਵਿੱਚੋਂ ਜਿਹੜੀ ਅਗਨੀ, ਉਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਡੋਮੀਨੈਂਟ ਚੀਜ਼ ਹੈ, ਉਹ ਪ੍ਰਿਥਵੀ ਹੈ। ਪ੍ਰਿਥਵੀ ਭਾਰੀ ਹੁੰਦੀ ਹੈ ਤੇ ਪਾਣੀ ਵੀ ਭਾਰਾ ਹੁੰਦਾ, ਹਨਾ? ਮੰਨ ਲਓ ਆਪਾਂ ਮਿੱਟੀ ਦੇ ਵਿੱਚ ਪਾਣੀ ਪਾ ਦੀ, ਕੀ ਬਣ ਗਿਆ?
ਗਾਰਾ।
ਚਿੱਕੜ, ਗਾਰਾ। ਗਾਰਾ ਭਾਰਾ ਹੁੰਦਾ, ਰਿੜਦਾ ਨਹੀਂਗਾ। ਉਸੇ ਤਰ੍ਹਾਂ ਕੀ ਹੁੰਦਾ, ਉਹਨੂੰ ਖੁਸ਼ਕ ਕਰਨ ਦੇ ਲਈ ਕੀ ਚਾਹੀਦਾ? ਜਾਂ ਤਾਂ ਹੋਰ ਕੋਈ ਹੋਰ ਮਿੱਟੀ ਪਾਓ ਜਾਂ ਕੁਝ ਹੋਰ ਇਹੋ ਜਿਹੀ ਚੀਜ਼ ਪਾਓ। ਉਹੀ ਚੀਜ਼ ਹੈ, ਕਫ ਜਿਹੜਾ ਉਹ ਸਾਡੀ ਸਾਡੀ ਜਿਹੜੀ ਸਰੀਰ ਦੀ ਜ਼ਮੀਨ ਹੈ, ਉਹਦੇ ਵਿੱਚ ਵੀ ਪਾਣੀ ਤੇ ਇਹਦਾ ਪ੍ਰਿਥਵੀ ਦਾ ਯਾਨੀ ਭਾਰੀਆਂ ਚੀਜ਼ਾਂ ਦਾ ਸੰਯੋਗ ਹੈ, ਉਹ ਕਫ ਰਿੜਦਾ ਨਹੀਂਗਾ। ਉਹਨੂੰ ਖੁਸ਼ਕ ਕਰਨ ਦੇ ਲਈ ਇਹ ਹਲਦੀ ਬਹੁਤ ਕਾਮਯਾਬ ਚੀਜ਼ ਹੈ। ਉਹ ਖੁਸ਼ਕ ਹੋਏਗਾ ਤਾਂ ਤੁਹਾਡੇ ਸਰੀਰ ਦੇ ਅੰਦਰੋਂ ਐਕਸਟਰਾ ਗਿੱਲਾਪਨ ਹੈ। ਜਿਹੜੇ ਸ਼ੂਗਰ ਵਾਲੇ ਨੇ ਬੰਦੇ, ਕਦੀ ਵੀ ਦੇਖ ਲੈਣਾ, ਉਹਨਾਂ ਨੂੰ ਐਂ ਲੱਗੇ ਮੇਰੇ ਅੰਦਰ ਨਾ ਕੁਝ ਗਿੱਲਾ ਗਿੱਲਾ ਜਿਹਾ ਚੱਲ ਰਿਹਾ। ਉਹਨੂੰ ਇਹ ਖਤਮ ਕਰਨ ਦੇ ਲਈ ਹਲਦੀ ਬਹੁਤ ਵਧੀਆ ਕੰਮ ਕਰਦੀ ਹੈ। ਔਲਾ, ਇਹਦੀ ਪ੍ਰਕਿਰਤੀ ਵੀ ਜਿਹੜੀ ਖੁਸ਼ਕ ਹੈ ਔਰ ਠੰਡੀ ਹੈ, ਇਹਦੀ ਪ੍ਰਕਿਰਤੀ ਖੁਸ਼ਕ ਔਰ ਗਰਮ ਹੈ, ਥੋੜੀ ਬੈਲੈਂਸ ਹੋ ਗਿਆ। ਇਹਨਾਂ ਦੋਨਾਂ ਚੀਜ਼ਾਂ ਦਾ ਯੋਗ, ਇੱਕ ਚੁੰਡੀ ਤੁਸੀਂ ਹਲਦੀ ਪਾਉਣੀ ਹੈ, ਮੰਨ ਲਓ ਇੰਨੀ ਕੁ ਹਲਦੀ ਰੱਖਣੀ ਹੈ, ਠੀਕ ਹੈ, ਥੋੜੀ ਜ਼ਿਆਦਾ ਵੀ ਲੈ ਸਕਦੇ ਹੋ।
ਠੀਕ ਹੈ,
ਤੇ ਇਹਦੀਆਂ ਚਾਰ ਚੁੰਡੀਆਂ ਜਾਂ ਪੰਜ ਚੁੰਡੀਆਂ ਮੰਨ ਕੇ ਚੱਲੋ ਮੋਟੀਆਂ, ਠੀਕ ਹੈ।
ਠੀਕ ਹੈ,
ਇਹਨੂੰ ਆਪਸ ਦੇ ਵਿੱਚ ਐਂ ਕਰਕੇ ਮਿਕਸ ਕਰਨਾ ਹੈ। ਇਹਨੂੰ ਤੁਸੀਂ ਸਿੱਧਾ ਯੂਜ਼ ਕਰੋ, ਪਾਣੀ ਦੇ ਨਾਲ ਯੂਜ਼ ਕਰੋ, ਜਾਂ ਜੇ ਤੁਹਾਨੂੰ ਬਿਲਕੁਲ ਪਿਓਰ ਓਰੀਜਨਲ ਸ਼ਹਿਦ ਮਿਲ ਜੇ, ਓਰੀਜਨਲ ਸ਼ਹਿਦ ਦੀ ਗੱਲ ਕਰ ਰਿਹਾ ਮੈਂ, ਮਿੱਠਾ ਬਹੁਤ ਹੁੰਦਾ, ਅਗਰ ਤੁਹਾਨੂੰ ਉਹ ਮਿਲ ਜੇ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ।
ਠੀਕ ਹੈ ਜੀ,
ਇਹ ਤਿੰਨ ਚੀਜ਼ਾਂ ਦਾ ਸਹਿਯੋਗ ਕਰ ਲਓ, ਜਾਂ ਇਹ ਦੋਨੋਂ ਨਹੀਂ ਮਿਲ ਰਿਹਾ ਤਾਂ ਇਹ ਦੋਨੋਂ ਚੀਜ਼ਾਂ ਤੁਸੀਂ ਪਾਣੀ ਨਾਲ ਇੱਕ ਵਾਰੀ ਸਵੇਰੇ ਲੈਣੀਆਂ ਨੇ। ਤੁਹਾਡੀ ਜਿਹੜੀ ਐਕਸਟਰਾ ਗਿੱਲਾਪਨ ਹੈ, ਕਲੇਦ ਬਣਿਆ ਹੋਇਆ ਹੈ, ਜਾਂ ਤੁਹਾਡੀ ਜਿਹੜੀ ਗਲੂਕੋਜ਼ ਹੈ ਉਹ ਪਾਚਨ ਨਹੀਂ ਹੋ ਰਹੀ, ਔਰ ਪਾਚਨ ਕਿਉਂ ਨਹੀਂ ਹੁੰਦੀ ਉਹਦੇ ਉਹ ਵੀ ਮੈਂ ਤੁਹਾਨੂੰ ਦੱਸਦਾ। ਉਹ ਕੀ ਹੁੰਦਾ ਕਿ ਜਦੋਂ ਤੁਸੀਂ ਕੋਈ ਵੀ ਕੈ ਚੀਜ਼ ਲਈ, ਮੰਨ ਲਓ ਆਪਣੇ ਗਲੂਕੋਜ਼ ਵਾਲੀ, ਗਲੂਕੋਜ਼ ਵਾਲੀ ਛੱਡੋ, ਤੁਸੀਂ ਅੰਨ ਵੀ ਲਿਆ, ਉਹਦੇ ਵਿੱਚੋਂ ਕਾਰਬੋਹਾਈਡਰੇਟਸ ਨੇ ਜਿਹੜੇ, ਉਹ ਤੁਹਾਡੀ ਗਲੂਕੋਜ਼ 'ਚ ਕਨਵਰਟ ਹੋ ਜਾਣਗੇ। ਉਸ ਗਲੂਕੋਜ਼ ਨੇ ਤੁਹਾਡੇ ਮਾਈਕਰੋ ਸੈਲਸ ਦੇ ਅੰਦਰ ਜਾ ਕੇ ਐਨਰਜੀ ਪ੍ਰੋਡਿਊਸ ਕਰਨੀ ਹੈ।
ਉਹ ਐਨਰਜੀ ਪ੍ਰੋਡਿਊਸ ਕਰਨੀ ਹੈ, ਉਹਦਾ ਜਰੀਆ ਕੀ ਹੋ ਗਿਆ? ਆਪਾਂ ਗੱਲ ਕੀਤੀ ਸੀ ਇਨਸੂਲਿਨ। ਉਸ ਇਨਸੂਲਿਨ ਨੇ ਆਪਣਾ ਕੰਮ ਕਰਨਾ। ਜਦੋਂ ਤੁਹਾਡੀ ਬਾਡੀ ਦੇ ਅੰਦਰ ਇਹ ਲੈਵਲ ਵੱਧ ਜਾਂਦੇ ਨੇ ਤਾਂ ਇਨਸੂਲਿਨ ਰੈਜ਼ਿਸਟੈਂਸ ਪੈਦਾ ਹੋ ਜਾਂਦੀ, ਉਹ ਆਪਣੇ ਆਪ ਨੂੰ ਬੰਦ ਕਰ ਲੈਂਦੀ। ਜਦੋਂ ਤੁਸੀਂ ਜ਼ਿਆਦਾ ਮਿੱਠਾ ਖਾਂਦੇ ਹੋ ਤਾਂ ਉਹ ਸਪਲਾਈ ਵੱਧ ਗਈ, ਠੀਕ ਹੈ, ਤਾਂ ਉਹ ਇਨਸੂਲਿਨ ਵੀ ਜ਼ਿਆਦਾ ਛੱਡਦੀ ਹੈ ਬਾਡੀ ਸਾਡੀ, ਪੈਨਕ੍ਰੀਆਸ ਇਨਸੂਲਿਨ ਜ਼ਿਆਦਾ ਛੱਡੇਗੀ। ਉਹ ਛੱਡੇਗੀ ਤਾਂ ਕੀ ਹੋਊਗਾ? ਉਹ ਜਿਹੜੇ ਰਿਸੈਪਟਰ ਨੇ ਆਪਣੇ ਆਪ ਨੂੰ ਬੰਦ ਕਰ ਲੈਣਗੇ, ਕਲੋਜ਼ ਕਰ ਲੈਣਗੇ, ਤੇ ਉਹ ਜਿਹੜੀ ਕੀ ਹੋਊਗਾ, ਉਹ ਤੁਹਾਡੇ ਬਾਡੀ ਦੇ ਅੰਦਰ ਗਲੂਕੋਜ਼ ਦਾ ਲੈਵਲ ਜਿਹੜਾ ਵਧਣਾ ਸਟਾਰਟ ਹੋ ਜਾਏਗਾ। ਇਹ ਉਹਦਾ ਪਾਚਨ ਕਰਕੇ ਤੁਹਾਨੂੰ ਬਿਲਕੁਲ ਲੈਵਲ ਤੇ ਲੈ ਆਉਂਦੀ ਹੈ। ਜਿੰਨਾ ਤੁਹਾਡੇ ਸਰੀਰ ਦੇ ਅੰਦਰ ਐਕਸਟਰਾ ਮਿੱਠਾ ਪਿਆ, ਐਕਸਟਰਾ ਜਿਹੜੀ ਤੁਹਾਡੇ ਅੰਦਰ ਗਲੂਕੋਜ਼ ਪਈ ਹੈ, ਉਹ ਸਾਰੇ ਨੂੰ ਡਿਜ਼ੋਲਵ ਕਰਕੇ ਇਹਨੇ ਬਾਹਰ ਕਰ ਦੇਣਾ। ਮੈਂ ਇਹ ਦੋ ਚੀਜ਼ਾਂ ਜਿਹੜੀਆਂ ਨੇ ਗਿੱਲੀਆਂ ਰੱਖੀਆਂ ਨੇ ਅੱਜ, ਇਹਨਾਂ ਨੂੰ ਅਸੀਂ ਜਿਹੜਾ ਕੱਟ ਕੇ ਇਹਨਾਂ ਦਾ ਰਸ ਕੱਢ ਸਕਦੇ ਹਾਂ। ਇਹਨੂੰ ਤੁਸੀਂ ਛਿੱਲ ਲਓ, ਛਿੱਲਣ ਤੋਂ ਬਾਅਦ ਇਹਦਾ ਜਿਹੜਾ ਨਾ ਰਸ ਬੜੇ ਆਰਾਮ ਨਾਲ ਨਿਕਲਦਾ, ਠੀਕ ਹੈ। ਹੱਥਾਂ ਤੇ ਗਲਵਜ਼ ਪਾ ਸਕਦੇ ਹੋ, ਅਦਰਵਾਈਜ਼ ਹੱਥ ਜਿਹੜੇ ਨੇ ਥੋੜ੍ਹਾ ਜਿਹਾ ਇਹਦੇ ਨਾਲ ਪੀਲੇ ਪੀਲੇ ਜਿਹੇ ਹੋ ਜਾਂਦੇ।
ਸ਼ੂਗਰ ਠੀਕ
ਸ਼ੂਗਰ ਠੀਕ ਹੋਣੀ ਚਾਹੀਦੀ ਬਿਲਕੁਲ, ਹੱਥ ਪੀਲੇ ਤਾਂ ਹੁੰਦੇ ਹੀ ਰਹਿੰਦੇ ਆ।
ਇੱਕ ਵਾਰ ਤਾਂ ਹੁੰਦੇ ਨੇ ਜੀ ਸਾਰਿਆਂ ਦੇ।
ਹਾਂ ਬਿਲਕੁਲ। ਇਹਨੂੰ ਤੁਸੀਂ ਇਸ ਤਰ੍ਹਾਂ ਛਿੱਲ ਸਕਦੇ ਹੋ।
ਠੀਕ ਹੈ ਜੀ,
ਇਹ ਛਿੱਲੀ ਗਈ। ਉਸ ਤੋਂ ਬਾਅਦ ਤੁਸੀਂ ਇਹਦੇ ਜਿਹੜੇ ਨੇ ਟੁਕੜੇ ਕਰ ਸਕਦੇ ਹੋ ਤੇ ਇਹਨੂੰ ਇਸ ਜਿਸ ਤਰ੍ਹਾਂ ਆਪਣੇ ਕੋਲ ਇਹ ਰੱਖੀ ਪਈ ਹੈ ਖਰਲ, ਇਹਦੀ ਜਗ੍ਹਾ ਤੁਸੀਂ ਕੁਝ ਵੀ ਰੱਖ ਸਕਦੇ ਹੋ।
ਠੀਕ ਹੈ ਜੀ,
ਤੁਹਾਡੇ ਘਰ ਦੇ ਅੰਦਰ ਹੋਰ ਚੀਜ਼ਾਂ ਨੇ, ਜਿਸ ਤਰ੍ਹਾਂ ਕੋਈ ਛੋਟੀ ਕੁੰਡੀ ਹੋਏ ਜਾਂ ਕੁਝ ਹੋਰ ਹੋਏ, ਇਹਨੂੰ ਵੀ ਕੁੱਟ ਲਿਆ ਤੇ ਤੁਸੀਂ ਇਹਨੂੰ ਵੀ ਕੁੱਟ ਲਿਆ ਚੰਗੀ ਤਰ੍ਹਾਂ। ਇਹ ਇੰਨੀ ਕੁ ਲੈ ਲੈਣੀ ਹੈ ਤੇ ਇਹਦੇ ਕਮ ਸੇ ਕਮ ਵੀ ਤੁਸੀਂ ਚਾਰ ਜਾਂ ਤਿੰਨ ਆਂਵਲੇ ਪਾ ਲਓ ਏਡੇ ਏਡੇ, ਜੇ ਵੱਡੇ ਨੇ ਤਾਂ ਦੋ ਪਾ ਲਓ।
ਠੀਕ
ਇਸ ਤਰੀਕੇ ਕੱਟ ਕੇ ਇਹਨੂੰ ਚੰਗੀ ਤਸੱਲੀ ਦੇ ਨਾਲ ਤੇ ਤੁਸੀਂ ਇਹਦਾ ਜਿਹੜਾ ਰਸ ਕੱਢ ਲੈਣਾ। ਇਹ ਰਸ ਨਿਕਲ ਗਿਆ। ਇਸ ਰਸ ਨੂੰ ਵੀ ਤੁਸੀਂ ਉਸੇ ਤਰੀਕੇ ਨਾਲ ਜਿਹੜੀ ਹੈ ਇਹ ਜਿਹੜਾ ਯੂਜ਼ ਕਰ ਸਕਦੇ ਹੋ ਤੇ ਸ਼ੂਗਰ ਜਿਹੜੀ ਹੈ ਪਾਚਨ ਹੋ ਜਾਏਗੀ ਤੁਹਾਡੀ ਪੂਰੀ ਤਰ੍ਹਾਂ।
ਜੀ ਜੀ
ਫਾਲਤੂ ਜਿਹੜੀ ਤੁਹਾਡੇ ਅੰਦਰ ਬਣੀ ਹੋਈ ਹੈ ਸ਼ੂਗਰ ਤੋਂ ਰਿਲੇਟਡ ਜਿਹੜੀਆਂ ਵੀ ਹਾਂ ਕਮਜ਼ੋਰੀਆਂ ਨੇ ਉਹ ਵੀ ਤੁਹਾਡੀਆਂ ਦੂਰ ਹੋਣਗੀਆਂ।
ਜਿਹੜੀ ਵੀ ਗਲੂਕੋਜ਼ ਪਿਆ ਕੋਈ
ਜਿਹੜੀ ਤੁਹਾਡੀ ਗਲੂਕੋਜ਼ ਵਧੀ ਹੋਈ ਤੁਹਾਡੀ ਬਾਡੀ ਦੇ ਅੰਦਰ ਦਿਖ ਰਹੀ ਹੈ, ਉਹ ਵੀ ਇਹ ਜਿਹੜੀ ਹੈ ਤੇ ਹੌਲੀ ਹੌਲੀ ਇਹਦੇ ਨਾਲ ਪਾਚਨ ਹੋਣੀ ਸਟਾਰਟ ਹੋ ਜਾਏਗੀ।
ਇਹਨੂੰ ਕਰ ਲਿਆ ਜੀ। ਇਸ ਤੋਂ ਬਾਅਦ ਇਸ ਤਰ੍ਹਾਂ ਕੁੱਟ ਲੈਣਾ ਇਹਨੂੰ,
ਹਾਂ, ਇਹਨੂੰ ਚੰਗੀ ਤਰ੍ਹਾਂ ਕੁੱਟ ਕੇ, ਕੁੱਟਣ ਤੋਂ ਬਾਅਦ
ਇਹਨੂੰ ਕੁੱਟ ਕੇ ਇਸੇ ਤਰੀਕੇ ਨਾਲ ਚਮਚੇ ਨਾਲ ਲੈ ਲੈਣਾ ਜੀ।
ਇਹਨੂੰ ਇਸੇ ਤਰ੍ਹਾਂ ਖਾ ਸਕਦੇ ਹੋ ਤਾਂ ਬਹੁਤ ਵਧੀਆ, ਅਦਰਵਾਈਜ਼ ਤੁਸੀਂ ਇਹਨੂੰ ਜਿਹੜਾ ਨਿਚੋੜ ਕੇ ਇਹਦਾ ਪਾਣੀ ਕੱਢ ਲਓ ਥੋੜ੍ਹੀ ਦੇਰ ਇਹਨੂੰ ਕਰ ਕਰਕੇ। ਹਾਂਜੀ,
ਠੀਕ ਹੈ। ਕਿੰਨੇ ਕੁ ਚਮਚੇ ਪਾਣੀ ਦੇ ਹੋਣ ਜੀ?
ਇਹਦੇ ਬਸ ਤਿੰਨ ਜਾਂ ਚਾਰ ਚਮਚੇ ਪਾਣੀ ਦੇ ਬਣ ਜਾਂਦੇ ਬਣ ਜਾਂਦੇ ਇੰਨੀ ਦੇ ਨਾਲ। ਚਾ ਕਮ ਸੇ ਕਮ ਤਿੰਨ ਔਲੇ ਲਓਗੇ ਤਾਂ ਤਿੰਨ ਚਮਚੇ ਇਹ ਹੋ ਗਏ, ਇੱਕ ਇੱਕ ਚਮਚਾ ਤੁਹਾਡੀ ਇਸ ਹਲਦੀ ਦਾ ਹੋ ਗਿਆ, ਪਾਣੀ ਦਾ ਬਣ ਗਿਆ,
ਮਤਲਬ ਤਿੰਨ ਚਮਚਿਆਂ ਨਾਲ ਸ਼ੂਗਰ ਦਾ ਨਾਮੋ ਨਿਸ਼ਾਨ ਜਿਹੜਾ ਜ਼ਿਆਦਾਤਰ ਮਿਟ ਜਾਏਗਾ।
ਮਿਟ ਜਾਏਗਾ ਜੀ ਬਿਲ ਬਿਲਕੁਲ। ਇਹ ਸ਼ੂਗਰ ਅਸਲ 'ਚ ਕੀ ਹੈਗਾ, ਸਾਡੇ ਅੰਦਰ ਇਹ ਬਿਮਾਰੀ ਜਿਹੜੀ ਹੈ ਨਾ, ਇਹ ਐਂ ਲਾ ਲਓ ਵਹਿਮਾਂ ਨੇ ਸਾਨੂੰ ਇਹ ਬਿਮਾਰ ਬਣਾਤਾ ਹੋਇਆ, ਅਦਰਵਾਈਜ਼ ਸ਼ੂਗਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਸ਼ੂਗਰ ਨੂੰ ਖਤਮ ਕਰਨ ਦਾ ਬਹੁਤ ਵੱਡਾ ਕੋਈ ਮੰਤਰ ਨਹੀਂ ਹੈਗਾ। ਲਾਈਫ ਸਟਾਈਲ ਤੁਸੀਂ ਠੀਕ ਕਰ ਲਓ, ਆਪਣੀਆਂ ਆਦਤਾਂ ਸੁਧਾਰ ਲਓ। ਜਿਹੜੇ ਲੋਕ ਬਿਲਕੁਲ ਸੈਰ ਨਹੀਂ ਕਰਦੇ, ਜਾਂ ਜਿਹੜੇ ਲੋਕ ਖਾਣਾ ਪਸੰਦ ਕਰਦੇ ਨੇ ਉਹਦੇ 'ਚ ਵੀ ਸ਼ਲੋਕ ਉਹਦੇ 'ਚ ਵੀ ਇਹ ਸ਼ਲੋਕ ਬੋਲਿਆ ਗਿਆ, ਆਸ਼ਮ ਸੁਖਮ ਤੇ ਸੁਪਨ ਸੁਖਮ।
ਪਚਾਉਣਾ ਪਸੰਦ ਨਹੀਂ ਕਰਦੇ,
ਮਤਲਬ ਜਿਹੜੇ ਲੋਕ ਖਾਣਾ ਵਧੀਆ ਪਸੰਦ ਕਰਦੇ ਆ ਤੇ ਰੈਸਟ ਕਰਨਾ ਪਸੰਦ ਕਰਦੇ, ਉਹਨਾਂ ਲੋਕਾਂ ਨੂੰ ਸ਼ੂਗਰ ਹੋਣੀ ਹੀ ਹੋਣੀ ਹੈ।
ਓਕੇ।
ਤੇ ਜੇ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਤੇ ਕੰਟਰੋਲ ਰੱਖਦੇ ਹੋ ਤਾਂ ਸ਼ੂਗਰ ਨਾਂ ਦੀ ਬਿਮਾਰੀ ਤੁਹਾਨੂੰ ਤਾਂ ਕਦੇ ਨਹੀਂ ਆਏਗੀ। ਇਹਦੇ ਲਈ ਤੁਸੀਂ ਆਹ ਯੋਗ ਜਿਹੜਾ ਮੈਂ ਦਿੱਤਾ ਇਹ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਮੰਨ ਲਓ ਜਿਹੜੀ ਤੁਹਾਨੂੰ ਕਮਜ਼ੋਰੀ ਆ ਗਈ, ਪਾਰਟਨਰ ਦੇ ਨਾਲ ਤੁਸੀਂ ਪੂਰਾ ਇੰਜੋਏ ਨਹੀਂ ਕਰ ਸਕਦੇ, ਉਹਦੇ ਲਈ ਅਸੀਂ ਇਹ ਚੀਜ਼ ਬਣਾ ਰੱਖੀ ਹੈ ਵੀਰਾ ਐਕਸ ਦੇ ਨਾਮ ਤੋਂ, ਇਹ ਯੂਜ਼ ਕਰ ਸਕਦੇ ਹੋ। ਟਾਈਮ ਐਕਸ ਸਾਡਾ ਪਾਊਡਰ ਹੈ ਔਰ ਇਹਦੇ 'ਚ ਕੈਪਸੂਲ ਟੈਬਲੇਟ ਵੀ ਹੁੰਦੀਆਂ ਨੇ, ਉਹ ਯੂਜ਼ ਕਰ ਸਕਦੇ ਹੋ। ਇੱਕ ਇਹ ਟਾਈਟ ਐਕਸ ਹੈ, ਲੂਜ਼ਨੈਸ ਅਗਰ ਜ਼ਿਆਦਾ ਹੀ ਰਹਿਣ ਲੱਗ ਗਈ ਉਹ ਯੂਜ਼ ਕਰ ਸਕਦੇ ਹੋ। ਤੇ ਜਿਹੜੇ ਲੋਕਾਂ ਕੋਲੋਂ ਇਹ ਪਾਊਡਰ ਵੀ ਕੰਜ਼ਿਊਮ ਨਹੀਂ ਹੁੰਦਾ, ਜਿਹੜੇ ਆ ਬਣਾਏ ਨੇ ਅਸੀਂ ਪਾਊਡਰ, ਇਹ ਡਾਇਬਟੀਜ਼ ਦਾ ਪਾਊਡਰ ਹੈ, ਉਹ ਕੰਜ਼ਿਊਮ ਨਹੀਂ ਹੁੰਦਾ, ਉਹਦੇ ਲਈ ਅਸੀਂ ਇਹ ਕੈਪਸੂਲ ਦਿੱਤੇ ਹੋਏ ਆ। ਇਹ ਇੱਕ ਜਾਂ ਦੋ ਸਵੇਰੇ, ਇੱਕ ਜਾਂ ਦੋ ਸ਼ਾਮ ਨੂੰ ਯੂਜ਼ ਕਰਦੇ ਹੋ ਤਾਂ ਸ਼ੂਗਰ ਦੀ ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਦੇਖੋਗੇ ਕਿ ਤੁਹਾਡੀਆਂ ਗੋਲੀਆਂ ਵੀ ਛੁੱਟ ਗਈਆਂ ਨੇ ਤੇ ਤੁਹਾਡੀ ਸਿਹਤ ਵੀ ਸੁਧਾਰ ਵੱਲ ਚਲੀ ਗਈ ਹੈ, ਤੁਹਾਡੀ ਸ਼ੂਗਰ ਵੀ ਨੋਰਮਲ ਰਹਿਣ ਲੱਗ ਗਈ ਹੈ। ਤੇ ਜਿਹੜੀਆਂ ਹੋਰ ਵੀਕਨੈਸ ਨੇ ਦਿਮਾਗ ਤੋਂ ਰਿਲੇਟਡ ਲਾ ਲਓ, ਤੁਹਾਨੂੰ ਬਿਮਾਰੀ ਦੀ ਸੈਂਸੇਸ਼ਨ ਹੀ ਆਈ ਜਾਂਦੀ ਹੈ ਕਿ ਜਿਸ ਤਰ੍ਹਾਂ ਮੈਂ ਤਾਂ ਬਿਮਾਰ ਹੀ ਹੋ ਗਿਆ, ਮੈਂ ਤਾਂ ਹੁਣ ਥੋੜ੍ਹੇ ਦਿਨ ਰਹਿਣਾ। ਇਸ ਜਿਹੜੇ ਆਦਮੀ ਦੇ ਅੰਦਰ ਜਿਹੜੇ ਨੇ ਨਾ ਜਿਹੜੇ ਸਮਝ ਲਓ ਸੰਦੇਸ਼ ਦਿਮਾਗ ਨੂੰ ਜਾਣੇ ਸਟਾਰਟ ਹੋ ਜਾਂਦੇ, ਮੈਸੇਜਿੰਗ ਸਿਸਟਮ ਚਾਲੂ ਹੋ ਜਾਂਦਾ, ਬਸ ਹੁਣ ਮੇਰੀ ਤਾਂ ਆ ਗਈ ਸਮਝੋ। ਉਹ ਚੀਜ਼ਾਂ ਦੇ ਵਿੱਚੋਂ ਸਾਰੀਆਂ ਦੇ ਵਿੱਚੋਂ ਕੱਢ ਕੇ ਤੁਹਾਨੂੰ ਇੱਕਦਮ ਪਰਫੈਕਟ ਜਿਹੜਾ ਐਂ ਬਣਾ ਦੇਗੀ ਜਿੱਦਾਂ ਤੁਹਾਨੂੰ ਸ਼ੂਗਰ ਕਦੇ ਹੋਈ ਹੀ ਨਹੀਂ ਸੀ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਜੜੀ ਬੂਟੀ ਨਾਲ ਗੱਲਬਾਤ ਕਰਨ ਵਾਲੇ vaid vaid ਗੁਰਮੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸ਼ੂਗਰ ਦਾ ਟਰੀਟਮੈਂਟ ਹੈਗਾ ਉਹ ਬੜੀ ਆਸਾਨੀ ਨਾਲ ਔਲੇ ਤੇ ਹਲਦੀ ਦੇ ਸੁਮੇਲ ਨਾਲ ਬੜੀ ਬਾਖੂਬੀ ਕਰ ਸਕਦੇ ਹਾਂ। ਪਰ ਮੇਰਾ ਮਸ਼ਵਰਾ, ਮੇਰੀ ਰਾਏ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੁੰਦੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਦੀ ਜਿਹੜੀ ਸਲਾਹ ਹੈਗੀ ਉਹ ਤੁਸੀਂ ਜ਼ਰੂਰ ਲੈਣੀ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।